ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television ਤੇ ਇਸ ਵੇਲੇ ਮੇਰੇ ਨਾਲ ਪ੍ਰੋਫੈਸਰ ਬਲਵਿੰਦਰ ਸਿੰਘ ਟਿਵਾਣਾ ਜਿਹੜੇ ਆਰਥਿਕ ਮਾਹਿਰ ਨੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ।
ਜੀ ਸਰ, ਦਿਨ ਪੂਰਾ ਹਿਲਜੁਲਦਾ ਰਿਹਾ। ਜਗਜੀਤ ਸਿੰਘ ਡੱਲੇਵਾਲ ਜਿਹੜੇ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਐਲਾਨ ਕੀਤਾ। ਉਹ ਕਹਿੰਦੇ ਨੇ ਕਿ ਛੱਬੀ ਨਵੰਬਰ ਨੂੰ ਮੈਂ ਮਰਨ ਵਰਤ ਤੇ ਬੈਠੂੰਗਾ। ਮਰਨ ਵਰਤ ਤੇ ਇਸ ਕਰਕੇ ਕਿਉਂਕਿ ਅਸੀਂ ਤੇਰਾਂ ਫਰਵਰੀ ਤੋਂ ਸ਼ੰਭੂ ਖਨੌਰੀ ਡੱਬਵਾਲੀ ਬੈਠੇ ਹਾਂ। ਅਸੀਂ ਦਿੱਲੀ ਜਾਣਾ ਚਾਹੁੰਦੇ ਸੀ ਕਿ ਐਮ ਐਸ ਪੀ ਦੇ ਖਿਲਾਫ, ਐਮ ਐਸ ਪੀ ਦੇ ਕਰਕੇ ਅਸੀਂ ਲੜਾਈ ਲੜ ਰਹੇ ਸੀ ਬੀਜੇਪੀ ਦੇ ਖਿਲਾਫ, ਤੇ ਅਸੀਂ ਚਾਹੁੰਦੇ ਸੀ ਕਿ ਐਮ ਐਸ ਪੀ ਇੱਕ ਕਾਨੂੰਨ ਬਣੇ, ਸਾਡੀਆਂ ਫਸਲਾਂ ਦੇ ਪੱਕੇ ਭਾਅ ਮਿੱਥੇ ਜਾਣ, ਸਾਨੂੰ ਇਸ ਚੀਜ਼ ਇਹ ਚੀਜ਼ ਇਨਸ਼ੋਰ ਹੋਵੇ ਕਿ ਤੁਹਾਡੀ ਫਸਲ ਖਰੀਦੀ ਜਾਊਗੀ। ਪਰ ਕਹਿੰਦੇ ਕਿ ਸਰਕਾਰ ਨੇ ਸਾਨੂੰ ਬਾਈਪਾਸ ਕੀਤਾ, ਇਗਨੋਰ ਕੀਤਾ, ਸੈਂਟਰ ਸਰਕਾਰ ਸਾਡੀ ਗੱਲ ਸੁਣ ਨਹੀਂ ਰਹੀ। ਬੀਤੇ ਕੁਛ ਕੁ ਦਿਨ ਪਹਿਲਾਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕਰਦੇ ਨੇ ਕਿਸਾਨ, ਤੇ ਕਿਸਾਨ ਕਹਿੰਦੇ ਨੇ ਕਿ ਅਸੀਂ ਛੇ ਦਸੰਬਰ ਨੂੰ ਦਿੱਲੀ ਜਾਵਾਂਗੇ ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣਗੇ। ਬੀਤੇ ਦਿਨ ਹੀ ਆਪਾਂ ਨੇ ਦੇਖਿਆ ਕਿ ਉਹ ਤਹਿਸੀਲ ਦੇ ਵਿੱਚ ਗਏ, ਆਪਣੀ ਜ਼ਮੀਨ ਜਾਇਦਾਦ ਸੀ ਜਿਹੜੀ ਉਹਨਾਂ ਦੀ, ਉਹਨਾਂ ਨੇ ਆਪਣੇ ਪੁੱਤ ਪੋਤਰੇ ਦੇ ਨਾਮ ਤੇ ਆਪਣੀ ਨੂੰਹ ਦੇ ਨਾਮ ਕਰਵਾਈ ਜ਼ਮੀਨ, ਤੇ ਅੱਗੇ ਦਾ ਪਲਾਨ ਵੀ ਦੱਸਿਆ ਕਿ ਜੇ ਮੈਨੂੰ ਕੁਛ ਹੋ ਜਾਂਦਾ ਇਸ ਅੰਦੋਲਨ ਦੇ ਵਿੱਚ ਤਾਂ ਮੇਰੇ ਤੋਂ ਬਾਅਦ ਸੁਖਜੀਤ ਸਿੰਘ ਜਿਹੜੇ ਸਾਡੇ ਕਿਸਾਨ ਆਗੂ ਨੇ ਉਹ ਬੈਠਣਗੇ। ਪਰ ਤੜਕਸਾਰ ਦੱਸਿਆ ਜਾ ਰਿਹਾ ਕਿ ਤਿੰਨ ਤੋਂ ਚਾਰ ਵਜੇ ਤੱਕ ਉਹਨਾਂ ਨੂੰ ਡਿਟੇਨ ਕੀਤਾ ਗਿਆ, ਹਿਰਾਸਤ ਦੇ ਵਿੱਚ ਲੈ ਕੇ ਲੁਧਿਆਣਾ ਡੀਐਮਸੀ ਪ੍ਰਸ਼ਾਸਨ ਪੰਜਾਬ ਦਾ ਲੈ ਕੇ ਗਿਆ। ਪ੍ਰਸ਼ਾਸਨ ਦੀ ਵੀ ਇੱਕ ਵੀਡੀਓ ਆਈ, ਮਨਦੀਪ ਸਿੱਧੂ ਹੋਰੀ ਬੋਲ ਰਹੇ ਸੀ ਕਿ ਸਾਡੇ ਡੱਲੇਵਾਲ ਸਾਹਿਬ ਬੜੇ ਸਤਿਕਾਰਯੋਗ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਬਜ਼ੁਰਗ ਨੇ ਉਹ, ਤੇ ਕਿਸੇ ਤਰੀਕੇ ਨਾਲ ਸਿਹਤ ਨਾਲ ਜੁੜੀ ਕੋਈ ਗੱਲਬਾਤ ਨਾ ਹੋਵੇ, ਇਸ ਕਰਕੇ ਅਸੀਂ ਉਹਨਾਂ ਨੂੰ ਉਹਨਾਂ ਦਾ ਚੈੱਕਅਪ ਕਰਾਉਣ ਉੱਥੇ ਲੈ ਕੇ ਗਏ ਸੀ। ਹਾਲਾਂਕਿ ਹੁਣ ਤੱਕ ਉਹ ਡੀਐਮਸੀ ਦੇ ਵਿੱਚ ਨੇ ਡੱਲੇਵਾਲ ਸਾਹਿਬ, ਤੇ ਜਿਹੜੇ ਸੁਖਜੀਤ ਸਿੰਘ ਹੈਗੇ ਨੇ ਕਿਸਾਨ ਆਗੂ, ਉਹ ਖਨੌਰੀ ਮਰਨ ਵਾਸਤੇ ਉੱਪਰ ਬੈਠ ਗਏ ਜਿੱਥੇ ਡੱਲੇਵਾਲ ਸਾਹਿਬ ਹੋਰਾਂ ਨੇ ਬੈਠਣਾ ਸੀ। ਸੋ ਸਰ, ਕਿਵੇਂ ਵੇਖ ਰਹੇ ਹੋ ਤੁਸੀਂ ਇਸ ਪੂਰੀ ਗੱਲਬਾਤ ਨੂੰ, ਕਿਉਂਕਿ ਮਾਮਲਾ ਸੱਚਮੁੱਚ ਇਹ ਇੱਕ ਜੇਕਰ ਆਪਾਂ ਦੇਖਿਆ ਜਾਵੇ ਤਾਂ ਸੀਰੀਅਸ ਸੀਰੀਅਸ ਇਸ਼ੂ ਬਣ ਗਿਆ, ਬੜੀ ਸੀਰੀਅਸ ਗੱਲ ਹੈ ਇਹ, ਕਿਉਂਕਿ ਮਰਨ ਵਰਤ ਤੱਕ ਕਿਸਾਨ ਆਗੂ ਗੱਲ ਕਰ ਰਹੇ ਨੇ। ਸਰ ਕੀ ਵਿਚਾਰ ਨੇ ਤੁਹਾਡੇ? ਜੀ
ਹੂੰ ਦੇਖੋ ਪੰਗੂ ਸਾਹਿਬ, ਗੱਲ ਇਹ ਹੈ ਕਿ ਇਹ ਛੱਬੀ ਨਵੰਬਰ ਦਿੱਲੀ ਜਾਣ ਦਾ ਦਿਨ ਹੈ ਤੇ ਮੇਰਾ ਹਾਲ ਚੌਥਾ ਸਾਲ ਆ ਜਦੋਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਗਏ ਸੀਗੇ ਕਿਸਾਨ, ਦਿੱਲੀ ਪਹੁੰਚੇ ਸੀ ਦਿੱਲੀ ਬਾਰਡਰਾਂ 'ਤੇ, ਫਿਰ ਤੇਰਾਂ ਮਹੀਨੇ ਬੈਠ ਕੇ ਆਪਣਾ ਲਾ ਕੇ ਜਿਹੜੇ ਕ- ਕਾਨੂੰਨ ਆ ਵਾਪਸ ਕਰਕੇ ਇੱਕ ਚਿੱਠੀ ਲੈ ਕੇ ਜਿਹੜੀ ਉੱਥੇ ਦੇ ਕੇਂਦਰ ਸਰਕਾਰ ਵੱਲੋਂ ਮੰਨ ਕੇ ਤੇ ਮੋਦੀ ਸਾਹਿਬ ਨੂੰ ਜਿਵੇਂ ਸੁਪਨਾ ਆਇਆ ਹੁੰਦਾ ਵੀ ਸਵੇਰੇ ਸਵੇਰੇ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੇ ਉੱਤੇ ਵੀਹ ਨਵੰਬਰ ਨੂੰ ਵਾਪਸ ਲੈ ਕੇ ਅਨਾਉਂਸ ਕਰਤਾ ਵੀ ਅਸੀਂ ਤਾਂ ਜੀ ਜਿਹੜੇ ਕਾਨੂੰਨ ਵਾਪਸ ਲੈ ਲਏ, ਤੇ ਇੱਕ ਲੈਟਰ ਦੇਤੀ ਵੀ ਐਮ ਐਸ ਪੀ 'ਤੇ ਕਮੇਟੀ ਬਣਾਵਾਂਗੇ ਜੀ, ਇਹ ਕਰਾਂਗੇ, ਤੁਹਾਡੇ ਕੇਸ ਵਾਪਸ ਕਰ ਲਾਂਗੇ, ਹੈ ਨਾ, ਬਿਜਲੀ ਦਾ ਬਿੱਲ ਜਿਹੜਾ ਤੁਹਾਨੂੰ ਪੁੱਛਾਂਗੇ, ਕੰਸਲਟ ਕਰਾਂਗੇ।
ਜੀ ਜੀ
ਉਹਦੇ 'ਚ ਕਿੰਨੀਆਂ ਗੱਲਾਂ ਸੀਗੀਆਂ ਉਹ ਲੈਟਰ 'ਚ ਜਿਹੜੀ ਸੈਕਟਰੀ ਵੱਲੋਂ ਕੇਂਦਰ ਦੇ ਜਾਰੀ ਕੀਤੀ ਗਈ। ਹੁਣ ਤੁਸੀਂ ਉਸ ਗੱਲ ਨੂੰ ਮਤਲਬ ਲਗਭਗ ਤਿੰਨ ਸਾਲ ਪੂਰੇ ਹੋ ਚੱਲੇ, ਹਾਂਜੀ, ਇੱਕੀ ਤੋਂ ਲੈ ਕੇ ਹੁਣ ਚੌਵੀ, ਮਤਲਬ ਤਿੰਨ ਸਾਲ ਤਾਂ ਜਿਹੜੇ ਆ ਉਹ ਉਹ 'ਚ ਹੋਇਆ ਕੀ ਹੈ, ਕੀ ਨਿਕਲਿਆ? ਕੁਛ ਵੀ ਨਹੀਂ ਨਿਕਲਿਆ ਹਾਲੇ ਤੱਕ। ਕੇਂਦਰ ਸਰਕਾਰ ਨੇ ਜਿਹੜੀ ਕਮੇਟੀ ਬਣਾਈ ਉਹ ਬੇਈਮਾਨੀ ਕੀਤੀ ਕਿਸਾਨਾਂ ਨਾਲ, ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ, ਉਹਨਾਂ ਨੇ ਰਿਜੈਕਟ ਕਰਤਾ। ਐਡੀ ਬੜੀ ਕਮੇਟੀ ਬਣਾ ਤੀ ਵੀ ਤੁਸੀਂ ਆਪਣੇ ਜਿਹੜੇ ਆ ਨਾ ਉਹੀ ਉੱਥੇ ਡੋਮੀਨੇਟ ਕਰ ਲਿਆ ਐਮ ਐਸ ਪੀ 'ਤੇ, ਵੀ ਜੋ ਕੁਛ ਅਸੀਂ ਕਹਿਣਾ ਚਾਹੁੰਦੇ ਹਾਂ ਉਹ ਸਾਡੇ ਬੰਦੇ ਬੋਲਣਗੇ। ਇਹੀ ਹੁੰਦਾ ਤੌਰ ਤਰੀਕਾ ਨਾ ਸਰਕਾਰਾਂ ਦਾ, ਵੀ ਤੁਸੀਂ ਜੇ ਵੋਟਾਂ ਪੈ ਜਾਣ ਵੀ ਹਾਂ ਜੀ ਦੱਸੋ, ਫਿਰ ਕਹੂਗਾ ਜੀ ਮੈਜੋਰਿਟੀ ਫੈਸਲਾ ਕਿਵੇਂ ਹੁੰਦਾ, ਜਾਂ ਜਾਂ ਤਾਂ ਸਰਬਸੰਮਤੀ ਹੁੰਦੀ ਹੈ ਜਾਂ ਮੈਜੋਰਿਟੀ ਫੈਸਲਾ ਹੁੰਦਾ। ਅਤੇ ਕਮੇਟੀ 'ਚ ਵੀ ਤਾਂ ਇਹੀ ਬਣਨਾ ਵੀ ਆਹ ਪ੍ਰੋਸੀਡਿੰਗ ਨਾਲ ਜਿਹੜੇ ਬੰਦੇ ਸਹਿਮਤ ਹੈ ਜੀ, ਮੈਜੋਰਿਟੀ ਇਹ ਕਹਿੰਦੀ ਹੈ। ਜੇ ਮੈਜੋਰਿਟੀ ਕਿਸਾਨ ਪੱਖੀ ਹੈ, ਕਿਸਾਨਾਂ ਵਾਲੀ ਹੈ, ਫਿਰ ਉਹ ਕਿਸਾਨਾਂ ਵਾਲਾ ਫੈਸਲਾ ਹੋ ਜਾਊਗਾ ਐਮ ਐਸ ਪੀ 'ਤੇ, ਕਰਜ਼ਾ ਮਾਫੀ 'ਤੇ ਜਾਂ ਹੋਰ 'ਤੇ। ਜੇ ਉਹ ਨਹੀਂ ਹੈ ਤਾਂ ਉਹ ਕਿਸਾਨਾਂ ਦੇ ਖਿਲਾਫ ਹੋ ਜਾਊਗਾ। ਅਤੇ ਬਹੁਤ ਸਾਰੇ ਬੰਦੇ ਮੈਂ ਟੀ ਵੀ ਦੀ ਡਿਬੇਟ 'ਤੇ ਇਹ ਕਹਿੰਦੇ ਸੁਣਿਆ ਜੀ ਆਪਣੀ ਗੱਲ ਰੱਖੋ ਜੀ, ਉੱਥੇ ਕਮੇਟੀ ਬਣ ਗਈ, ਕਿਸਾਨ ਆਪਣੇ ਨੁਮਾਇੰਦੇ ਦੇ ਦੇਣ, ਦੋ ਜਾਂ ਤਿੰਨ ਜਿਹੜੇ ਦੇਣੇ ਆ ਕਿਹਾ, ਅਤੇ ਉੱਥੇ ਆਪਣੀ ਗੱਲ ਰੱਖੋ। ਗੱਲ ਸੁਣਦਾ ਕੌਣ ਹੈ? ਗੱਲ ਤਾਂ ਉਹ ਵੈਸੇ ਨਹੀਂ ਸੁਣਦੇ, ਇੱਕ ਪੂਰੇ ਤੇਰ੍ਹਾਂ ਮਹੀਨੇ ਤਾਂ ਉਹਨਾਂ ਨੇ ਬਾਰਡਰ 'ਤੇ ਨਹੀਂ ਸੁਣੀ, ਫਿਰ ਤੁਸੀਂ ਇੱਕਦਮ ਕਾਨੂੰਨ ਵਾਪਸ ਲੈ ਗਏ। ਅਤੇ ਕਮੇਟੀ 'ਚ ਕਿਹੜੇ ਨੇ ਸੁਣਨੀ ਹੈ ਅਤੇ ਕਿਹੜੇ ਨੇ ਪਾਸ ਕਰਨੀ ਹੈ, ਅਤੇ ਕਿੰਨੀਆਂ ਕਿੰਨੇ ਘਟਨਾਵਾਂ ਹੋ ਚੁੱਕੀਆਂ ਜਿਹਦੇ 'ਚ ਕੇਂਦਰ ਸਰਕਾਰ ਸੁਣਦੀ ਓ ਨਹੀਂ, ਆਪਣਾ ਫੈਸਲਾ ਕਰਕੇ ਪਰੇ ਮਾਰਦੀ ਹੈ। ਕੀ ਜਿਹੜੇ ਕਾਨੂੰਨ ਪਾਸ ਕਰਨ ਲੱਗੇ ਗੱਲ ਸੁਣੀ ਗਈ? ਕੀ ਖੇਤੀ ਕਾਨੂੰਨ ਵਾਪਸ ਕਰਨ ਲੱਗੇ ਕਿਸੇ ਦੀ ਗੱਲ ਸੁਣੀ? ਆਪਣੀ ਮਰਜ਼ੀ ਕੀਤੀ ਵੀ ਜਦੋਂ ਮਰਜ਼ੀ ਆਰਡੀਨੈਂਸ ਜਾਰੀ ਕਰਕੇ ਫਿਰ ਪਾਸ ਕਰਤੇ ਬਿੱਲ, ਫਿਰ ਵਾਪਸ ਕਰ ਲਏ। ਇਸ ਲਈ ਜਿਹੜੀ ਕਮੇਟੀ ਹੈ ਉਹਦਾ ਮਾਇਨਾ ਕੀ ਹੈ? ਜਦ ਤੱਕ ਉਹ ਇਮਾਨਦਾਰ ਨਹੀਂ ਹੈ, ਜਦੋਂ ਤੱਕ ਉਹ ਕਮੇਟੀ ਮਤਲਬ ਉਸ ਪੱਖੋਂ ਨਹੀਂ ਬਣਾਈ ਜਾ ਜਾਂਦੀ ਕਿ ਇੰਪਾਰਸ਼ਲ ਹੋਊਗੀ ਉਹ, ਉਹਦਾ ਕਿਸੇ ਨਾਲ ਲੁੱਕ ਲਪੇਟ ਨਹੀਂ ਹੈ, ਜਾਂ ਤਾਂ ਉਹੋ ਜਿਹਾ ਹੋਵੇ ਕੁਛ। ਅਤੇ ਉਹ ਉਹ ਜਿਹੜੇ ਬੰਦੇ ਵੈਲ ਨੋਨ ਨੇ ਕਿ ਉਹ ਕਿਸਾਨ ਕਾਨੂੰਨ ਵਿਰੋਧੀ ਆ, ਮਤਲਬ ਉਹਨਾਂ ਦੇ ਹੱਕ ਸੀਗੇ ਅਤੇ ਐਮ ਐਸ ਪੀ ਦੇ ਖਿਲਾਫ ਸੀਗੇ।
ਨਾ। ਜੇ ਤੁਸੀਂ ਉਹ ਤਿੰਨ ਕਾਨੂੰਨ ਦੀ ਗੱਲ ਕਰੋ ਤਾਂ ਉਹ ਤਿੰਨੇ ਕਾਨੂੰਨ ਐਮ ਐਸ ਪੀ ਨੂੰ ਤਾਂ ਖਤਮ ਕਰਦੇ ਆ। ਬਹੁਤ ਸਾਰੇ ਬੰਦੇ ਜੌਹਲ ਸਾਹਿਬ ਵਰਗੇ ਵੀ ਹਾਲੇ ਵੀ ਰੌਲਾ ਪਾਉਂਦੇ ਆ ਵੀ ਕਿਸਾਨਾਂ ਨੇ ਜੀ ਬੜੀ ਗਲਤੀ ਕਰੀ। ਤੇ ਜੌਹਲ ਸਾਹਿਬ ਤਾਂ ਆਪਣੀ ਜਿਹੜੀ ਉਹਨਾਂ ਦੀ ਕਿਤਾਬ ਆ ਨਾ ਰੰਗਾਂ ਦੀ ਗਾਗਰ, ਉਹਦੇ ਵਿੱਚ ਰਹਿ ਲਿਖਦੇ ਆ ਉਹ ਵੀ ਮੈਂ ਤਾਂ ਜੀ ਹੁਣ ਜਿਹੜਾ ਨਾ ਸਾਰੀਆਂ ਪੋਸਟਾਂ ਸਰਕਾਰੀ ਜਿਹੜੀਆਂ ਉਹਨਾਂ ਤੋਂ ਹੁਣ ਬਾ- ਫਾਰਗ ਹੋ ਗਿਆ, ਹੁਣ ਮੈਂ ਲੋਕਾਂ ਲਈ ਕੰਮ ਕਰੂੰਗਾ। ਉਹਨਾਂ ਨੇ ਇੱਕ ਪੀਪਲਜ਼ ਐਕਸ਼ਨ ਫਰੰਟ ਬਣਾਇਆ ਸੀਗਾ, ਉਹ ਦੱਸਣ ਕਿੱਥੇ ਗਿਆ ਅੱਜ ਲੋਕਾਂ ਲਈ, ਹੈ ਨਾ।
ਜੀ ਸਰ। ਜੀ ਜੀ
ਤੇ ਉਹਦੇ ਤੇ ਉਹ ਕੋਈ ਹੋਰ ਕਿਸੇ ਵੇਲੇ ਗੱਲ ਹੋ ਸਕਦੀ ਹੈ ਜਿਹੜਾ ਕੁਛ ਉਹ ਕਹੀ ਜਾ ਰਹੇ ਹੈ। ਤੇ ਉਹ ਆਪ ਮਤਲਬ ਬੰਦੇ ਜਿਹੜੇ ਕਹਿੰਦੇ ਆ ਵੀ ਮੈਂ ਤਾਂ ਬੈਂਕ ਵਰਲਡ ਬੈਂਕ ਦੇ ਵਿੱਚ ਰਿਹਾ ਕੰਸਲਟੈਂਟ ਤੇ ਮੈਂ ਵਰਲਡ ਦਾ ਹਾਈਐਸਟ ਪੇਡ ਸੀਗਾ, ਤੇ ਵਰਲਡ ਬੈਂਕ ਕਿਹਨੂੰ ਦਿੰਦੀ ਹੈ ਜੀ?
ਜੀ
ਵਰਲਡ ਬੈਂਕ ਦਾ ਕੰਮ ਕੀ ਹੈ? ਤੇ ਉਹ ਜੇ ਉਹ ਇਹੀ ਕਹਿੰਦੇ ਆ ਵਰਲਡ ਬੈਂਕ ਨਾ, ਫਿਰ ਜੋਸਫ ਸਟਿਗਲਿਟਸ ਦੀ ਕਿਤਾਬ ਹੈ ਨਾ ਗਲੋਬਲਾਈਜੇਸ਼ਨ ਐਂਡ it's ਡਿਸਕੰਟੈਂਟਮੈਂਟਸ, ਜਿਹਨੂੰ ਨੋਬਲ ਪ੍ਰਾਈਜ਼ ਮਿਲ ਚੁੱਕਿਆ, ਵਰਲਡ ਬੈਂਕ 'ਚ ਕੰਮ ਕਰ ਚੁੱਕਿਆ, ਉਹਨੇ ਵਰਲਡ ਬੈਂਕ ਦੇ ਖਿਲਾਫ ਹੀ ਲਿਖੀ ਆ ਉਹ ਵੀ ਕੀ ਕਰਦੇ ਆ ਇਹ, ਉਹ ਪੜ੍ਹ ਲੈਣ, ਹੈ ਨਾ। ਉਹ ਵੈਲ ਨੋਨ ਕਿਤਾਬ ਆ, ਥਰੂ ਆਊਟ ਵਰਲਡ ਹੋਈ ਆ, ਤੇ ਜੋਸਫ ਸਟਿਗਲਿਟਸ ਨੂੰ ਤੋਂ ਬਾਅਦ ਪੜ੍ਹ ਲਓ। ਸੋ ਚਲੋ ਉਹ ਇੱਕ ਵੱਖਰਾ ਮਸਲਾ, ਉਹਦੇ ਤੇ ਨਹੀਂ ਮੈਂ ਬੋਲਦਾ। ਜੌਹਲ ਸਾਹਿਬ ਦਾ ਆਪਣਾ ਇੱਕ ਸਟੇਚਰ ਹੈ ਤੇ ਰਹੇ ਆ ਉਹ ਕੰਮ ਕਰਦੇ, ਪਰ ਉਹ ਦੇਖੋ ਦੋ ਵਾਰੀ ਉਹ ਆਪਣਾ ਪਲਾਨਿੰਗ ਬੋਰਡ ਜਿਹੜਾ ਪੰਜਾਬ ਦਾ ਉਹਦੇ ਵਾਈਸ ਚੇਅਰਮੈਨ ਰਹੇ, ਕਿਸੇ ਨੇ ਪੁੱਛਿਆ ਨਹੀਂ। ਇੱਕ ਵਾਰੀ ਰਿਜ਼ਾਈਨ ਕਰਿਆ, ਫਿਰ ਜਾ ਕੇ ਬਹਿ ਗਏ, ਫਿਰ ਰਿਜ਼ਾਈਨ ਕਰਿਆ, ਫਿਰ ਬਹਿ ਗਏ। ਕਾਹਦੇ ਲਈ ਬਈ? ਬੰਦੇ ਦੀ ਇੱਜ਼ਤ ਮਾਣ ਆ ਨਾ ਵੀ ਜੇ ਕੋਈ ਪੁੱਛ ਹੀ ਨਹੀਂ ਰਿਹਾ ਜੀ, ਐਡਾ ਬੜੇ ਸਟੇਚਰ ਦੇ ਬੰਦੇ ਹੋ ਤੁਸੀਂ, ਤਾਂ ਤੁਹਾਨੂੰ ਉਹ ਨਹੀਂ ਕਰਨਾ ਚਾਹੀਦਾ। ਚਲੋ ਜੌਹਲ ਸਾਹਿਬ ਦਾ ਆਪਣਾ ਹੈਗਾ ਤੇ ਸਾਰਾ ਕੁਛ ਹੈ, ਮੈਂ ਨਹੀਂ ਉਹ ਮਤਲਬ ਬੋਲਣਾ ਨਹੀਂ ਚਾਹੁੰਦਾ ਮੈਂ ਨਾ ਉਸ ਗੱਲ 'ਤੇ। ਕਾਫੀ ਬੰਦਿਆਂ ਨੇ ਪਹਿਲਾਂ ਇਸ 'ਤੇ ਗੱਲ ਕੀਤੀ, ਗੱਲ ਹੋਈ ਵੀ ਹੈ ਨਾ, ਆਪਾਂ ਨਹੀਂ ਚਾਹੁੰਦੇ ਉਹ ਕਾਫੀ ਕੁਛ ਉਹਨਾਂ ਨੇ ਕੰਮ ਕੀਤਾ ਵੀ ਹੈ, ਮੈਂ ਨਹੀਂ ਡਿਨਾਈ ਕਰਦਾ ਜਿਹੜਾ ਖੋਜ ਕੀਤਾ, ਪਰ ਖੋਜ ਕਿਹੜੇ ਪਾਸੇ ਲੱਗਦੀ ਹੈ ਇਹ ਵੀ ਇੱਕ ਸਵਾਲ ਹੈ। ਸੋ ਜਿਹੜੀ ਕਮੇਟੀ ਬਣੀ ਹੈ, ਜੇ ਉਹਦੇ 'ਚ ਉਸ ਕਮੇਟੀ 'ਚ ਹੁਣ ਜੌਹਲ ਸਾਹਿਬ ਅੱਗੇ ਬੰਦੇ ਹੋਣ, ਉਹ ਕਿਹਦੀ ਗੱਲ ਕਰਨਗੇ? ਉਹ ਕਮੇਟੀ 'ਚ ਉਹੋ ਜਿਹੇ ਬੰਦੇ ਹੈਗੇ ਆ ਆਲਰੇਡੀ, ਹੈ ਨਾ, ਉਹ ਨਿੱਠ ਕੇ ਅਖਬਾਰਾਂ 'ਚ ਲਿਖਦੇ ਰਹੇ ਆ ਉਸ ਕਮੇਟੀ। ਜੌਹਲ ਸਾਹਿਬ ਤਾਂ ਹੈ ਨਹੀਂ ਉਸ ਕਮੇਟੀ 'ਚ, ਹੈ ਨਾ, ਆਪਾਂ ਛੱਡ ਦਿੰਦੇ ਹਾਂ ਉਹਨਾਂ ਨੂੰ। ਉਹਨਾਂ ਨੇ ਉਹਦੀਆਂ ਜਿਹੜੀਆਂ ਦੋ ਕਮੇਟੀਆਂ ਬਣੀਆਂ ਸੀਗੀਆਂ ਉਹਨਾਂ ਦੀ ਰਿਪੋਰਟ ਹੈਗੀ ਛਿਆਸੀ ਅਤੇ ਦੋ ਹਜ਼ਾਰ ਦੋ ਦੀ, ਉਹ ਮੈਂ ਪੜ੍ਹੀਆਂ, ਉਹ ਆਪਣੀ ਥਾਂ 'ਤੇ ਅਹਿਮੀਅਤ ਰੱਖਦੀਆਂ ਨੇ। ਪਰ ਉਹਦੇ 'ਚ ਬਹੁਤ ਸਾਰੇ ਬੰਦੇ ਆ ਜਿਹੜੇ ਬੰਦੇ ਅਖਬਾਰਾਂ 'ਚ ਲਿਖਦੇ ਰਹੇ ਆ ਉਹਨਾਂ ਦੇ ਹੱਕ 'ਚ ਕਿ ਜਿਹੜੇ ਕਾਨੂੰਨ ਆ ਉਹਦੇ ਹੈਗੇ ਆ ਅਤੇ ਐਮ ਐਸ ਪੀ ਨਹੀਂ ਹੋਣੀ ਚਾਹੀਦੀ, ਹੈ ਨਾ, ਐਫ ਸੀ ਆਈ ਜਿਹੜੀ ਉਹ ਬੰਦ ਹੋ ਜਾਣੀ ਚਾਹੀਦੀ ਆ, ਸ਼ਾਂਤਾ ਕੁਮਾਰ ਕਮੇਟੀ ਦੀ ਰਿਪੋਰਟ ਹੈ। ਸੋ ਉਹ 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 ਤੁਸੀਂ ਇੱਕ ਆਰਗੂਮੈਂਟ ਜੇ ਕਹੋ ਜੀ ਕਿਸਾਨਾਂ ਨੂੰ ਆਪਣੇ ਨੁਮਾਇੰਦੇ ਭੇਜ ਦੇਣੇ ਚਾਹੀਦੇ ਆ ਅਤੇ ਭੇਜ ਕੇ ਜੀ ਉੱਥੇ ਗੱਲ ਰੱਖਣੀ ਚਾਹੀਦੀ ਹੈ, ਫਿਰ ਇਹਦਾ ਮਤਲਬ ਹੈ ਤੁਸੀਂ ਉਹਦੇ 'ਚ ਪਾਰਟੀਸਪੇਟ ਕਰੋ, ਫੈਸਲਾ ਉਹਦਾ ਉਹ ਹੋਊਗਾ ਜੋ ਕੇਂਦਰ ਸਰਕਾਰ ਚਾਹੁੰਦੀ ਹੈ, ਤੇ ਉਹ ਨਾ ਤੁਹਾਡੇ ਲੱਗੂਗਾ ਵੀ ਤੁਸੀਂ ਵੀ ਤਾਂ ਉੱਥੇ ਸੀਗੇ, ਤੁਸੀਂ ਵੀ ਤਾਂ ਉਸ ਕਮੇਟੀ 'ਚ ਬੈਠੇ ਸੀ ਜੀ, ਤੁਹਾਡੇ ਹੁੰਦੇ ਫੈਸਲਾ ਹੋਇਆ ਨਾ। ਹਾਂ, ਫਿਰ ਤੁਸੀਂ ਕੀ ਕਰੋ, ਜਾਂ ਤਾਂ ਬਾਈਕਾਟ ਕਰਕੇ ਆਓ, ਹੈ ਨਾ, ਹੋਰ ਤਰ੍ਹਾਂ ਦੀ ਗੱਲ ਕਰੋ, ਗੱਲ ਤਾਂ ਕਿਸੇ ਨੇ ਸੁਣਨੀ ਨਹੀਂ, ਹੈ ਨਾ, ਪਹਿਲਾਂ ਪਹਿਲਾਂ ਕਿਹੜਾ ਸੁਣੀ ਜਾ ਰਹੀ ਹੈ। ਸੋ ਇਸ ਲਈ ਇੱਕ ਨਾ ਨੈਰੇਟਿਵ ਵਰਤਾਂਤ ਸਿਰਜਿਆ ਜਾਂਦਾ ਵੀ ਦੇਖੋ ਜੀ ਇਹਨਾਂ ਦੇ ਨੁਮਾਇੰਦੇ ਨਹੀਂ ਗੇ, ਨੁਮਾਇੰਦੇ ਭੇਜਣੇ ਚਾਹੀਦੇ ਆ, ਕਮੇਟੀ ਬਣ ਗਈ। ਇਹ ਇੱਕ ਆਰਗੂਮੈਂਟ ਹੈ ਜਿਹੜਾ ਫਸਾਉਣ ਦੀ ਗੱਲ ਹੁੰਦੀ ਹੈ ਵੀ ਫਸੋ ਆ ਕੇ, ਹੈ ਨਾ, ਜਦੋਂ ਫਸ ਗਏ ਫਿਰ ਆਪਾਂ ਗੱਲਬਾਤ ਕਰਾਂਗੇ। ਹੁਣ ਉਹ ਗੱਲ ਜਿਹੜੀ ਹੋਈ, ਜੇ ਕੇਂਦਰ ਸਰਕਾਰ ਐਮ ਐਸ ਪੀ ਦੇਣ ਲਈ ਇਮਾਨਦਾਰੀ ਨਾਲ ਕੰਮ ਕਰਦੀ ਤਾਂ ਹੁਣ ਉਹ ਐਮ ਐਸ ਪੀ 'ਤੇ ਫੈਸਲਾ ਕਰ ਦਿੰਦੇ, ਹੋ ਜਾਂਦਾ, ਹੈ ਨਾ, ਅਤੇ ਉਹ ਜਿਹੜੇ ਕੇਸ ਕੂਸ ਬਣੇ ਵੇ ਆ ਉਹ ਵੀ ਵਾਪਸ ਹੋ ਜਾਂਦੇ। ਉਹ ਤਾਂ ਵਾਪਸ ਕੀ ਹੋਣੇ, ਉਹ ਵੀ ਨਹੀਂ ਹੋਏ ਸਾਰੇ ਕੇਸ ਵਾਪਸ। ਹਲੇ ਲਖੀਮਪੁਰ ਖੀਰੀ ਵਾਲਾ ਇਸ਼ੂ ਵੀ ਵਿੱਚ ਹੀ ਫਿਰਦਾ।
ਜੀ
ਸੋ ਇਸ ਕਰਕੇ ਉਹ ਕਰਜ਼ਾ ਮਾਫੀ ਦੀ ਵੀ ਗੱਲ ਹੈ। ਹੁਣ ਤੁਸੀਂ ਦੇਖੋ ਨਾ ਵੀ ਕਰਜ਼ਾ ਮਾਫੀ ਜਿਹੜੀ ਹੈ ਉਹ ਪੰਦਰਾਂ ਲੱਖ ਕਰੋੜ ਤੋਂ ਉੱਪਰ ਜਿਹੜੇ ਕਾਰਪੋਰੇਟ ਹੈ ਉਹਨਾਂ ਦਾ ਕਰਜ਼ਾ ਮਾਫ ਤਾਂ ਹੋ ਗਿਆ, ਹੈ ਨਾ, ਪਰ ਜਿਹੜੇ ਕਿਸਾਨ ਹੈ ਉਹਨਾਂ ਦੀ ਕਰਜ਼ਾ ਮਾਫੀ ਨਹੀਂ ਹੋਈ। ਅਤੇ ਹੋਰ ਬੜਾ ਕੁਛ ਹੈਗਾ, ਹੈ ਨਾ, ਅਡਾਨੀ ਵਾਲਾ ਕੇਸ ਚੱਲ ਰਿਹਾ, ਹੈ ਨਾ, ਇੱਕ ਬੰਦੇ ਤੁਸੀਂ ਈ ਡੀ ਹੋਰ ਸੀ ਬੀ ਆਈ ਸਭ ਤੁਰਿਆ ਫਿਰਦਾ, ਇੱਕ ਅਡਾਨੀ, ਉਹਦੇ 'ਤੇ ਪੂਰੀ ਪਾਰਲੀਮੈਂਟ ਜਿਹੜੀ ਹੈ ਠੱਪ ਹੋਈ ਪਈ ਹੈ, ਉਹਦੇ 'ਤੇ ਗੱਲ ਨਹੀਂ ਹੋ ਰਹੀ, ਹੈ ਨਾ। ਉਹ ਉਹ ਇੱਕ ਮਤਲਬ ਬਾਹਰਲੇ ਮੁਲਕ 'ਚ ਜਾ ਕੇ ਕੇਸ ਚੱਲ ਰਿਹਾ ਉਹ, ਅਤੇ ਕਈ ਸੂਬਿਆਂ ਦੇ, ਹੈ ਨਾ, ਸਰਕਾਰਾਂ ਉਹ 'ਚ ਇਨਵੋਲਵ ਹੈ। ਸੋ ਇਸ ਕਰਕੇ ਜਿਹੜੇ ਕਰਜ਼ਾ ਮਾਫੀ ਹੈ, ਜਦੋਂ ਤਾਂ ਹੁੰਦੀਆਂ ਇਲੈਕਸ਼ਨਾਂ, ਫਿਰ ਮਹਾਰਾਸ਼ਟਰ ਦੀ ਇਲੈਕਸ਼ਨ ਹੋਵੇ, ਯੂਪੀ ਦੀ ਇਲੈਕਸ਼ਨ ਆਊਗੀ, ਤੁਹਾਡੇ ਸਾਹਮਣੇ ਹੀ ਹੈ। ਪਹਿਲੀ 'ਚ ਕਹਿੰਦੇ ਸੀ ਵੀ ਪਹਿਲੀ ਜਿਹੜੀ ਮੀਟਿੰਗ ਹੈ ਨਾ ਕੈਬਨਿਟ ਦੀ, ਉਹ 'ਚ ਕਿਸਾਨਾਂ ਦੀ ਕਰਜ਼ਾ ਮਾਫੀ ਕਰ ਦੇਣੀ ਆ, ਉਹ ਹੋਈ ਨਹੀਂ ਅੱਜ ਤੱਕ, ਹੈ ਨਾ। ਅਤੇ ਪ੍ਰਾਈਮ ਮਿਨਿਸਟਰ ਸਾਹਿਬ ਹੀ ਕਹਿ ਰਹੇ ਸੀਗੇ। ਹੁਣ ਉੱਥੇ ਕਹਿੰਦੇ ਆ ਵੀ ਜਿਹੜੇ ਪੰਜ ਏਕੜ ਤੱਕ ਦੇ ਉਹਨਾਂ ਦਾ ਤਿੰਨ ਲੱਖ ਦਾ ਕਰਜ਼ਾ ਜਿਹੜਾ ਜੀ ਮਾਫ ਕਰ ਦੇਣਾ। ਕੈਪਟਨ ਸਾਹਿਬ ਨੇ ਉਰੇ ਕਿਹਾ ਵੀ ਆਪਾਂ ਨੇ ਕਰਜ਼ਾ, ਸਾਰੇ ਕਿਸਮ ਦਾ ਕਰਜ਼ਾ, ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਕਹਿੰਦਾ ਵੀ ਆਪਾਂ ਮਾਫ ਕਰ ਦੇਣਾ। ਫਿਰ ਕਹਿੰਦਾ ਨਹੀਂ ਨਹੀਂ ਨਹੀਂ, ਹੈ ਨਾ, ਬੈਂਕਾਂ ਵਾਲੇ ਹੀ ਕਰਨਾ ਸਿਰਫ, ਉਹ ਵੀ ਨਹੀਂ ਕਰਿਆ ਪੂਰਾ। ਸੋ ਕਿਸਾਨਾਂ ਦੀ ਸੁਣੀ ਕਿੱਥੇ ਜਾ ਰਹੀ ਹੈ? ਕਿਸਾਨਾਂ ਦੀ ਗੱਲ ਤਾਂ ਉਦੋਂ ਫਿਰ ਕਿਸਾਨ ਥੋੜ੍ਹੇ ਵਾਲੇ ਯਾਦ ਆ ਜਾਂਦੇ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ। ਉਹ ਫਿਰ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਹੋਵੇ ਵੀ ਤੁਸੀਂ ਦਸ ਕਰੋੜ ਕਿਸਾਨ ਪਰਿਵਾਰਾਂ ਨੂੰ, ਦਸ ਕਰੋੜ ਸੱਤਰ ਲੱਖ ਪਰਿਵਾਰਾਂ ਨੂੰ ਛੇ ਹਜ਼ਾਰ ਰੁਪਈਆ ਇੱਕ ਸਾਲ ਦਾ ਦੇਣਾ, ਹਾਂਜੀ, ਅਤੇ ਛੇ ਹਜ਼ਾਰ ਰੁਪਈਆ ਦੇਣਾ ਅਤੇ ਉਹਨੂੰ ਸੱਠ ਹਜ਼ਾਰ ਕਰੋੜ ਹੋਇਆ ਉਹ।
ਜੇ ਦਸ ਕਰੋੜ ਪਰਿਵਾਰ ਆ, ਛੇ ਹਜ਼ਾਰ ਨਾਲ ਗੁਣਾ ਕਰ ਲਓ, ਹੈ ਨਾ ਜੀ, ਅਤੇ ਉਹ ਉਹ ਤੁਸੀਂ ਦੇਣਾ ਤਾਂ ਕਿ ਵੋਟਾਂ ਲੈਣੀਆਂ।
ਜੀ
ਹੁਣ ਉਹਦੀ ਇਹ ਸਮਝ ਵੀ ਨਹੀਂ ਆਉਂਦੀ ਵੀ ਤੁਸੀਂ ਜਿਹੜਾ ਛੇ ਹਜ਼ਾਰ ਦੇ ਰਹੇ ਹੋ, ਉਹ ਜੇ ਪੰਜ ਪਰਿਵਾਰ ਦਾ ਇੱਕ ਫੈਮਿਲੀ ਹੈ ਤਾਂ ਪੰਦਰਾਂ ਰੁਪਈਏ ਇੱਕ ਦਿਨ ਦੇ ਬਣੇ, ਪੰਦਰਾਂ ਰੁਪਈਏ ਚਾਰ ਮਹੀਨੇ ਬਾਅਦ ਦੋ ਹਜ਼ਾਰ ਮਿਲਣਾ, ਉਹ ਪੰਦਰਾਂ ਰੁਪਈਏ ਇੱਕ ਫੈਮਿਲੀ ਦੇ ਪੰਦਰਾਂ ਰੁਪਈਏ 'ਚ ਕੁਝ ਨਹੀਂ ਬਣਦਾ। ਅਤੇ ਉਹਦਾ ਬੇਸ ਕੀ ਹੈ, ਕਿਹੜੇ ਬੇਸ 'ਤੇ ਦੇ ਰਹੇ ਹੋ ਜੀ? ਉਹ ਥਰੂ ਆਊਟ ਇੰਡੀਆ ਇੱਕੋ ਹੀ ਤਰ੍ਹਾਂ ਦੇ ਪੈਸੇ ਕਿਵੇਂ ਦੇ ਰਹੇ ਹੋ, ਹੈ ਨਾ? ਹੋ ਸਕਦਾ ਵੀ ਹਾਂ ਜੀ ਪੰਜਾਬ 'ਚ ਵੀ ਉਹੀ ਆ ਅਤੇ ਬਿਹਾਰ 'ਚ ਵੀ ਉਹੀ ਹੈ। ਅਤੇ ਬਿਹਾਰ 'ਚ ਜਿਹੜੀ ਸਭ ਤੋਂ ਘੱਟ ਪ੍ਰਤੀ ਪਰਿਵਾਰ ਖੇਤੀਬਾੜੀ ਤੋਂ ਸਭ ਤੋਂ ਘੱਟ ਇਨਕਮ ਹੈ। ਜਦੋਂ ਅਸੀਂ ਡਬਲ ਇਨਕਮ ਕਹਿੰਦੇ ਸੀ ਨਾ, ਉਹਦੇ ਤਾਂ ਹੁਣ ਗੱਲੇ ਨਹੀਂ ਕਰਦੇ ਵੀ ਕਿਸਾਨਾਂ ਦੀ ਆਮਦਨੀ ਦੁੱਗਣੀ ਕਰ ਦੇਣੀ ਹੈ ਦੋ ਹਜ਼ਾਰ ਬਾਈ ਤੱਕ। ਹੁਣ ਤਾਂ ਚੌਵੀ ਲੰਘ ਚੱਲਿਆ, ਪੱਚੀ ਆ ਜਾਣਾ ਹੋਰ ਮਹੀਨੇ ਨੂੰ, ਉਹ ਦੁੱਗਣੀ ਹੋਈ ਨਹੀਂ। ਸੋ ਇਸ ਕਰਕੇ ਜਿਹੜੇ ਕਿਸਾਨਾਂ ਦੇ ਮਸਲੇ ਆ, ਇਹਨਾਂ ਦੇ ਨਾਲ ਖੇਤ ਮਜ਼ਦੂਰਾਂ ਦੇ ਵੀ ਮਸਲੇ ਆ। ਸੋ ਮਸਲਿਆਂ ਦੇ ਬਾਰੇ 'ਚ ਕੋਈ ਨਿੱਠ ਕੇ ਸੁਹਿਰਦਤਾ ਨਾਲ ਗੱਲ ਹੋ ਨਹੀਂ ਰਹੀ। ਅਤੇ ਕੇਂਦਰ ਸਰਕਾਰ ਦਾ ਤਾਂ ਜਿਹੜਾ ਇਕਨੋਮਿਕ ਸਰਵੇ ਹੈ, ਹਾਂਜੀ, ਤੇਈ ਚੌਵੀ ਵਾਲਾ ਜਿਹੜਾ ਬਜਟ ਤੋਂ ਪਹਿਲਾਂ ਪੇਸ਼ ਹੋਇਆ, ਉਹ ਉਹਨੂੰ ਤੁਸੀਂ ਚੱਕ ਕੇ ਪੜ੍ਹੋ, ਪਹਿਲੇ ਹੀ ਪੰਜ ਸੱਤ ਪੰਨਿਆਂ 'ਚ ਹੀ ਲਿਖਿਆ ਵੀ ਕਿਸਾਨਾਂ ਲਈ ਤਾਂ ਅਸੀਂ ਬਹੁਤ ਕੁਛ ਕਰਤਾ ਜੀ, ਇਹ ਤਾਂ ਇਨਫ ਹੈ, ਵਾਧੂ ਕਰਤਾ, ਬਥੇਰੇ ਪੈਸੇ ਖਰਚਤੇ, ਉਹਦੇ 'ਤੇ ਤਾਂ ਉਹ ਪੱਲਾ ਝਾੜ ਗਏ। ਉਹਦੇ ਵਿੱਚ ਲਿਖਿਆ, ਸਰਕਾਰ ਦਾ ਡਾਕੂਮੈਂਟ ਹੈ। ਸੋ ਇਸ ਲਈ ਕਿਸਾਨਾਂ ਕੋਲ ਸਿਵਾਏ ਪ੍ਰੋਟੈਸਟ ਦੇ, ਸੰਘਰਸ਼ ਦੇ ਹੋਰ ਕੋਈ ਰਸਤਾ ਹੈ ਨਹੀਂ। ਅਤੇ ਉਹਦੇ 'ਚ ਇੱਕ ਰਸਤਾ ਜਿਹੜਾ ਇਹ ਅਨਫੋਰਚੂਨੇਟ ਹੈ ਕਿ ਦੋ ਬਣ ਗਏ ਜੀ, ਇੱਕ ਐਸ ਕੇ ਐਮ ਬਣ ਗਿਆ, ਇੱਕ S K M non political ਬਣ ਗਿਆ। ਅੱਜ ਐਸ ਕੇ ਐਮ ਦਾ ਵੀ ਫੰ ਸੀਗੇ ਸਾਰਾ ਸਾਰਾ ਭਾਰਤ ਪੱਧਰ 'ਤੇ ਜਿੱਥੇ ਜਿੱਥੇ ਵੀ ਕਰ ਸਕਦੇ ਸੀ, ਉੱਥੇ ਅੱਜ ਉਹਨਾਂ ਨੇ ਆਪਣਾ ਐਕਸ਼ਨ ਦਿੱਤਾ ਵਾ ਸੀਗਾ ਛੱਬੀ ਨਵੰਬਰ ਮਨਾਉਣ ਵਾਲਾ। ਅਤੇ ਅੱਜ ਛੱਬੀ ਨਵੰਬਰ ਨੂੰ ਵੈਸੇ ਸੰਵਿਧਾਨ ਦੇ ਦਿਨ ਵੀ ਹੈ, ਕੌਂਸਟੀਟਿਊਸ਼ਨ ਜਿਹੜਾ ਸੀ ਉਹ ਅਡੋਪਟ ਹੋਇਆ ਸੀਗਾ ਉਹ ਛੱਬੀ ਨਵੰਬਰ ਦਾ, ਉਹਨੂੰ ਕੌਂਸਟੀਟਿਊਸ਼ਨ ਡੇ ਕਹਿੰਦੇ ਆ।
ਜੀ
ਅੱਜ ਪਾਰਲੀਮੈਂਟ 'ਚ ਉਹਦੇ ਬਾਰੇ 'ਚ ਕਾਫੀ ਭਾਸ਼ਣ ਵੀ ਹੋਏ ਆ, ਹੈ ਨਾ ਜੀ, ਔਰ ਕੌਂਸਟੀਟਿਊਸ਼ਨ ਨੂੰ ਲਾਗੂ ਕਰਨਾ, ਬਚਾਉਣਾ, ਅਤੇ ਉਹਦੇ 'ਚ ਫਿਰ ਕੌਂਸਟੀਟਿਊਸ਼ਨ ਦੇ ਅੰਡਰ ਤਾਂ ਕਿਸਾਨ ਵੀ ਆਉਂਦੇ ਆ, ਖੇਤ ਮਜ਼ਦੂਰ ਵੀ ਆਉਂਦੇ ਆ, ਗਰੀਬ ਬੰਦੇ ਵੀ ਆਉਂਦੇ ਆ, ਉਹ ਸਾਰੇ ਹੀ ਆਉਂਦੇ ਆ। ਸੋ ਇਸ ਕਰਕੇ ਉਹ ਜਿਹੜਾ ਜਿਹੜੇ ਹੁਣ ਕਿਸਾਨ ਲੜ ਰਹੇ ਹੈ, ਐਸ ਕੇ ਐਮ ਨੇ ਸਾਰੇ ਸੂਬਿਆਂ 'ਚ ਹੋਰਾਂ 'ਚ ਆਪਣੇ ਐਕਸ਼ਨ ਕੀਤੇ। ਇਹ ਜਿਹੜੇ S K M non political ਵਾਲੇ ਆ ਜੀ, ਡੱਲੇਵਾਲ ਅਤੇ ਪੰਧੇਰ ਹੋਣੀ ਹੈ, ਉਹ ਆਪਣਾ ਐਕਸ਼ਨ ਕਰਦੇ ਆ। ਅਤੇ ਡੱਲੇਵਾਲ ਉਹਨਾਂ ਨੇ ਇਹਨਾਂ ਇਹ ਕਿਹਾ ਵੀ ਹਾਂ ਜੀ ਆਪਾਂ ਮਰਨ ਵਰਤ ਰੱਖਾਂਗੇ। ਕੱਲ੍ਹ ਉਹਨਾਂ ਦੀ ਇੱਕ ਇੰਟਰਵਿਊ ਆ ਰਹੀ ਸੀ ਕਾਫੀ ਲੰਮੀ ਚੌੜੀ, ਉਹ ਕਹਿੰਦੇ ਜੀ ਅਗਲੀਆਂ ਪੀੜ੍ਹੀਆਂ ਨੇ ਇਸ ਕਰਕੇ ਮਰਨਾ ਹੀ ਹੈ, ਫਿਰ ਆਪਾਂ ਮਰ ਜਾਂਦੇ ਹਾਂ। ਚਲੋ ਉਹ ਆਰਗੂਮੈਂਟ ਉਹਨਾਂ ਦਾ, ਉਹਦੇ 'ਤੇ ਕੋਈ ਡਿਫਰੈਂਸ ਹੋ ਸਕਦੇ, ਉਹ ਆਪਣੀ ਗੱਲ ਹੈ। ਲੇਕਿਨ ਹਰੇਕ ਜਿਹੜਾ ਬੰਦਾ, ਚਾਹੇ ਉਹ ਕਿਸਾਨ ਆਗੂ ਹੈ ਚਾਹੇ ਆਮ ਬੰਦਾ, ਉਹਦਾ ਆਪਣੀਆਂ ਜਾਇਜ਼ ਹੱਕੀ ਮੰਗਾਂ ਲਈ ਪ੍ਰੋਟੈਸਟ ਕਰਨਾ, ਹੈ ਨਾ, ਉਹ ਸੰਘਰਸ਼ ਕਰਨਾ ਉਹਦਾ ਰਾਈਟ ਹੈ।
ਅਤੇ ਹੁਣ ਉਹ ਪ੍ਰੋਟੈਸਟ ਜਿਹੜਾ ਕਰਦੇ ਆ, ਜੇ ਆਪਾਂ ਪਹਿਲਾਂ ਕਹਿੰਦੇ ਸੀਗੇ ਜੀ ਰੋਡ ਬੰਦ ਹੋ ਗਈ ਇਹਦੇ ਕਰਕੇ ਹੋ ਜਾਂਦਾ, ਹੁਣ ਤਾਂ ਬੰਦਾ ਆਪਣੇ ਆਪ ਨੂੰ ਦੇ ਰਿਹਾ ਨਾ ਤਕਲੀਫ। ਦੋ ਤਰ੍ਹਾਂ ਦਾ ਹੁੰਦਾ ਵੀ ਇੱਕ ਤਾਂ ਹੋ ਗਿਆ ਵੀ ਦੂਜੇ ਲੋਕਾਂ ਨੂੰ ਤਕਲੀਫ ਦੇਣ ਵਾਲੇ ਐਕਸ਼ਨ ਹੁੰਦੇ ਆ ਸੰਘਰਸ਼ ਦੇ, ਪ੍ਰੋਟੈਸਟ ਦੇ, ਉਹ ਹੁੰਦੇ ਆ ਵੀ ਜਿਵੇਂ ਰਸਤਾ ਬੰਦ ਹੋ ਗਿਆ ਜਾਂ ਕੁਛ ਹੈ ਨਾ, ਬੱਸਾਂ ਦੀ ਹੜਤਾਲ ਹੋ ਗਈ, ਬੱਸਾਂ ਵਾਲਿਆਂ ਨੇ ਕਰਤੀ, ਉਹ ਲੋਕ ਦੂਜੇ ਤੰਗ ਹੁੰਦੇ ਆ। ਪਰ ਜੇ ਤੁਸੀਂ ਮਰਨ ਵਰਤ ਰੱਖੋ ਜਾਂ ਭੁੱਖ ਹੜਤਾਲ ਰੱਖੋ, ਉਹ ਤਾਂ ਤੁਸੀਂ ਆਪਣੇ ਆਪ ਨੂੰ ਕਸ਼ਟ ਦੇ ਰਹੇ ਹੋ ਨਾ। ਉਹ ਉਹ ਸੰਘਰਸ਼ ਹੁੰਦੇ ਆਪਣੇ ਆਪ ਨੂੰ ਕਸ਼ਟ ਦੇਣ ਵਾਲੇ ਵੀ ਹੁੰਦੇ ਆ ਵੀ ਤੁਸੀਂ ਆਪਣੇ ਆਪ ਨੂੰ ਕਸ਼ਟ ਦਿਓ। ਅਤੇ ਉਹ ਜੇ ਹੁਣ ਬੰ ਬੈਠਣਾ ਚਾਹੇ ਕੋਈ ਵੀ ਤਾਂ ਉਹਨੂੰ ਹੱਕ ਹੈ ਅਤੇ ਉਹਨੂੰ ਬੈਠਣਾ ਮਤਲਬ ਦੇਣ ਦੇਣਾ ਚਾਹੀਦਾ। ਜਾਂ ਤੁਸੀਂ ਉਹਦੇ ਨਾਲ ਗੱਲ ਕਰੋ ਜਾਂ ਮਸਲਾ ਹੱਲ ਕਰੋ ਜਾਂ ਉਹਦੇ ਨਾਲ ਅੰਗੇਜ ਕਰੋ, ਗੱਲਬਾਤ ਤਾਂ ਕੋਈ ਹੋ ਨਹੀਂ ਰਹੀ। ਕੇਂਦਰ ਨੇ ਤਾਂ ਜੇ ਤੇਰਾਂ ਫਰਵਰੀ ਤੋਂ ਬੈਠੇ ਆ, ਇੱਕ ਵਾਰੀ ਉਹ ਲਿਆਂਦੇ ਸੀਗੇ ਲੱਦ ਕੇ ਮਿਨਿਸਟਰ, ਜਦੋਂ ਪਾਰਲੀਮੈਂਟ ਚੋਣਾਂ ਹੋਣੀਆਂ ਸੀਗੀਆਂ ਉਹ ਤੋਂ ਪਹਿਲਾਂ, ਹਾਂਜੀ, ਦੋ ਵਾਰੀ ਉਹ ਆਏ ਚੰਡੀਗੜ੍ਹ ਵਿੱਚ, ਸਾਡਾ ਸੀ ਐਮ ਵੀ ਸ਼ਾਮਲ ਸੀਗੇ ਅਤੇ ਉਹਨਾਂ ਨੇ ਗੱਲਬਾਤ ਕੀਤੀ। ਉਹ ਕਹਿੰਦੇ ਪੰਜ ਫਸਲਾਂ 'ਤੇ ਲੈ ਲਓ ਜੀ, ਉਹ ਵੀ ਕੰਟਰੈਕਟ ਕਰ ਲਓ ਹੈ ਨਾ, ਪੰਜ ਸਾਲ ਲਈ ਪੰਜ ਫਸਲਾਂ ਦਾ ਕਰ ਲਓ। ਉਹ ਉਹ ਵੀ ਸਮਝੌਤੇ ਹੀ ਕਰਦੇ, ਕੰਟਰੈਕਟ ਕਰਦੇ ਸੀ, ਗਰੰਟੀ ਨਹੀਂ ਕੋਈ, ਹੈ ਨਾ। ਉਹ ਉਹ ਫਿਰ ਜਦੋਂ ਇਹ ਵੀ ਉੱਥੇ ਇੰਗੇਜ ਹੋ ਗਏ ਸੀ ਉਦੋਂ ਉਦੋਂ ਐਸ ਕੇ ਐਮ ਨੇ ਕਿਹਾ ਵੀ ਇਹ ਕੀ ਹੈ। ਸੋ ਗਵਰਨਮੈਂਟ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਵੀ ਇਹ ਕਹਿੰਦੀ ਰਹੀ ਵੀ ਹਾਂ ਜੀ ਐਮ ਐਸ ਪੀ ਦੇ ਦਾਂਗੇ, ਇਹ ਕੀ ਗੱਲ ਹੈ, ਹੈ ਨਾ। ਮਤਲਬ ਇੰਨੀ ਕੁ ਸਮਝ ਸੀਗੀ। ਉਹ ਜਿਹੜੇ ਮਿਨਿਸਟਰ ਇਹ ਹੈ, ਉਹ ਮਿਨਿਸਟਰ ਇਹ ਕਹਿੰਦੇ ਚੁਟਕੀ ਮਾਰ ਕੇ ਵੀ ਸ਼ਾਮ ਤੱਕ ਦੇ ਦਾਂਗੇ, ਹੁਣ ਛੱਡੋ ਸਰਕਾਰ, ਆਪਾਂ ਤੁਹਾਨੂੰ ਸ਼ਾਮ ਤੱਕ ਤੇਈ ਦੀਆਂ ਤੇਈ ਫਸਲਾਂ 'ਤੇ ਦੇ ਦਾਂਗੇ। ਅਤੇ ਮਤਲਬ ਸਮਝ, ਹੁਣ ਤੁਸੀਂ ਕਹਿੰਦੇ ਹੋ ਵੀ ਹਾਂ ਜੀ ਹੈ ਨਹੀਂ, ਆਪਾਂ ਤੋਂ ਤਾਂ ਮੂੰਗੀ ਵੀ ਨਹੀਂ ਖਰੀਦੀ ਗਈ, ਹੈ ਨਾ, ਮੂੰਗੀ ਬਿਜਵਾਈ ਅਸੀਂ ਤਾਂ ਮੂੰਗੀ ਵੀ ਨਹੀਂ ਖਰੀਦ ਸਕੇ। ਉਹਦੇ ਲਈ ਪੈਸੇ ਚਾਹੀਦੇ ਆ, ਇੰਤਜ਼ਾਮ ਚਾਹੀਦਾ, ਉਵੇਂ ਦਾ ਹਿਸਾਬ ਕਿਤਾਬ ਚਾਹੀਦਾ, ਕਰ ਸਕਦੇ ਆ। ਕੁਛ ਸਟੇਟਾਂ ਕਰਦੇ, ਜਿਵੇਂ ਕੇਰਲਾ ਵਾਲੇ ਸਬਜ਼ੀਆਂ ਅਤੇ ਫਰੂਟ ਦੇ ਉੱਤੇ ਵੀ ਸੋਲਾਂ ਫਸਲਾਂ ਦੀ ਉਹ ਦਿੰਦੇ ਆ ਜਿਹੜੀ ਐਮ ਐਸ ਪੀ ਕਰਦੇ ਆ। ਕਈਆਂ 'ਚ ਹੋਰ ਤਰ੍ਹਾਂ ਦਾ ਕੰਮ ਚੱਲਿਆ। ਸੋ ਕਿਸਾਨਾਂ ਦੀ ਹਾਲਤ ਮਾੜੀ ਆ, ਹਲੇ ਵੀ ਹਰ ਰੋਜ਼ ਖੁਦਕੁਸ਼ੀਆਂ ਹੋ ਰਹੀਆਂ ਕਿਸਾਨਾਂ ਵੱਲੋਂ, ਕਰਜ਼ਾ ਜ਼ਿਆਦਾ, ਬੱਚਿਆਂ ਦਾ ਕੁਛ ਬਣ ਨਹੀਂ ਰਿਹਾ। ਅਤੇ ਪੰਜਾਬ ਲਈ ਤਾਂ ਹੋਰ ਖਤਰਾ ਖੜ੍ਹਾ ਹੋਇਆ ਵਾ ਕਿ ਜੇ ਕੈਨੇਡਾ ਤੋਂ ਮੁੜਿਆ ਏ ਨਾ, ਜਿਹੜਾ ਭਾਈ ਸਾਹਿਬ ਇਹ ਕਹਿੰਦੇ ਸੀ ਵੀ ਅਸੀਂ ਕੈਨੇਡਾ ਜਿਹੜੇ ਗਏ ਜੀ ਰੰਗਲਾ ਪੰਜਾਬ ਬਣਾ ਕੇ ਅਸੀਂ ਵਾਪਸ ਲਿਆਵਾਂਗੇ, ਉਹ ਤਾਂ ਵੈਸੇ ਹੀ ਉੱਥੋਂ ਕੱਢਣ ਨੂੰ ਫਿਰਦੇ ਆ ਵੀ ਜਾਓ ਜੀ, ਹੈ ਨਾ। ਜਿਹੜਾ ਐਸਟੀਮੇਟ ਆ ਕਿ ਇੱਕ ਲੱਖ ਸੱਤਰ ਹਜ਼ਾਰ ਦੇ ਕਰੀਬ ਜਿਹੜਾ ਬੰਦਾ ਉਹ ਹੈ, ਅਤੇ ਉੱਧਰੋਂ ਟਰੰਪ ਹੋਣੀ ਜਿਹੜੇ ਆ ਉਹ ਕਮਰ ਕੱਸੇ ਕੱਸੀ ਬੈਠੇ ਆ ਕਿ ਇੱਕ ਇੱਕ ਜਨਵਰੀ ਨੂੰ ਉਹਨੇ ਟੇਕ ਓਵਰ ਕਰ ਲੈਣਾ। ਉਹ ਕਹਿੰਦਾ ਵੀ ਅਸੀਂ ਕੱਢਾਂਗੇ, ਉਹ ਤਾਂ ਕਹਿੰਦੇ ਅਸੀਂ ਮਿਲਟਰੀ ਦੀ ਵੀ ਸਹਾਇਤਾ ਲੈਣੀ ਹੈ ਜੇ ਨਹੀਂ ਨਿਕਲਦੇ ਇਲੀਗਲ। ਸੋ ਇਸ ਕਰਕੇ ਕਾਫੀ ਕੰਪਲੈਕਸ ਹੈ। ਉਹ ਜਿਹੜੇ ਬੱਚੇ ਆ ਜ਼ਿਆਦਾ, ਉਹ ਜਾਂ ਤਾਂ ਉਹ ਜਿਹੜੇ ਸੈਲਰੀ ਵਾਲੇ ਬੰਦੇ ਆ, ਜੌਬ ਕਰਦੇ ਆ, ਉਹਨਾਂ ਦੇ ਬੱਚੇ ਹੈ, ਜਾਂ ਉਹ ਛੋਟੀ ਕਿਸਾਨੀ ਦੇ ਬੱਚੇ, ਬਾਕੀ ਕਿਸਾਨੀ ਵੀ ਆ, ਵੱਡੀ ਕਿਸਾਨੀ ਵੀਹ ਪੱਚੀ ਤੀਹ ਵਾਲੇ ਉਹਨਾਂ ਦੇ ਜ਼ਿਆਦਾ ਘੱਟ ਹੁੰਦੇ ਆ, ਉਹ ਵੀ ਹੈਗੇ ਆ ਵਿੱਚ। ਪਰ ਜਿਹੜੀ ਛੋਟੀ ਕਿਸਾਨੀ ਹੈ, ਜਿਹਦੇ ਦੋ ਤਿੰਨ ਚਾਰ ਏਕੜ ਵਾਲੀ ਹੈ, ਉਹਦੇ ਬਹੁਤ ਸਾਰੇ ਬੱਚੇ ਹੈ ਜਿਹੜੇ ਜਿਹੜੀ ਨੇ ਬਰਬਾਦ ਹੋਣਾ। ਉੱਥੇ ਬੱਚਾ ਚਲਿਆ ਗਿਆ, ਹੁਣ ਉਹਦਾ ਉੱਥੋਂ ਵਾਪਸ ਹੋਣਾ, ਉਹਨੇ ਪੈਸੇ ਉੱਥੇ ਕਮਾਏ ਨਹੀਂ, ਇੱਥੋਂ ਲੋਨ ਚੱਕਿਆ ਵਾ, ਜਾਂ ਤਾਂ ਜ਼ਮੀਨ ਗਹਿਣੇ ਕਰੀ ਵੀ ਆ, ਜਾਂ ਜ਼ਮੀਨ ਵੇਚੀ ਵੀ ਆ, ਜਾਂ ਆਪਣਾ ਘਰ ਜਿਹੜਾ ਗਹਿਣੇ ਕਰਿਆ ਵਾ। ਅਤੇ ਜਦੋਂ ਉਹਨੇ ਆਉਣਾ, ਇੱਕ ਤਾਂ ਉਹ ਯੰਗ ਏਜ ਦੇ ਵਿੱਚ ਉਹਨੂੰ ਜਿਹੜੀ ਨਮੋਸ਼ੀ ਹੋਣੀ ਆ ਅਤੇ ਡੈਸਪਰੇਟ ਹੋਣਾ ਬੰਦੇ ਨੇ, ਡਿਸਟਰਬ ਹੋਣਾ ਮੈਂਟਲੀ, ਅਤੇ ਫਿਰ ਆ ਕੇ ਸਾਰੀ ਫੈਮਿਲੀ ਜਿਹੜੀ ਡਿਸਟਰਬ ਹੋਣੀ ਹੈ, ਉਹਦਾ ਅੰਦਾਜ਼ਾ ਤਾਂ ਕਿਸੇ ਨੂੰ ਹੈ ਨਹੀਂ ਗਾ। ਉਹ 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 ਬਰਬਾਦੀ ਜਿਹੜੀ ਕਿਸਾਨੀ ਦੀ ਹੋਣੀ ਹੈ, ਉਹਦਾ ਪਤਾ ਨਹੀਂ ਕਿੱਥੇ ਜਾ ਕੇ ਖੜ੍ਹੀ ਹੋਣੀ ਹੈ। ਸੋ ਇਸ ਲਈ ਇਹ ਜਿਹੜਾ ਮੁੱਦਾ ਕਿਸਾਨੀ ਦਾ ਨਾ, ਅਤੇ ਇਹਦੇ ਨਾਲ ਖੇਤ ਮਜ਼ਦੂਰਾਂ ਦਾ ਵੀ ਹੈ। ਕੁਛ ਬੱਚੇ ਖੇਤ ਮਜ਼ਦੂਰਾਂ ਦੇ ਵੀ ਗਏ ਵੇ, ਜਿਨ੍ਹਾਂ ਕੋਲ ਜਿਹੜੇ ਜੋਬ ਜੂਬ 'ਤੇ ਲੱਗੇ ਵਾ, ਕਿਉਂਕਿ ਸਰਵੇ ਕੀਤਾ ਸੀ ਉਹ 'ਚ ਖੇਤ ਮਜ਼ਦੂਰਾਂ ਦੇ ਬੱਚੇ ਘੱਟ ਆ, ਕਿਸਾਨੀ ਵਾਲੇ ਜ਼ਿਆਦਾ। ਉਹ ਜਿਹੜੇ ਜੋਬ ਕਰਦੇ ਆ ਜਾਂ ਕੁਛ ਇਨਕਮ ਦਾ ਸਾਧਨ ਉਹਨਾਂ ਦੇ ਬੱਚੇ ਗਏ ਵੇ ਆ। ਉਹ ਜਿਹੜੇ ਬੱਚੇ ਜਦੋਂ ਆਉਣਗੇ ਵਾਪਸ, ਉਹ ਇੱਕ ਬਹੁਤ ਵੱਡਾ ਸਮੱਸਿਆ ਉਹ ਵੀ ਕਿਸਾਨੀ ਦੇ ਨਾਲ ਪੰਜਾਬ ਸਰਕਾਰ ਦੇ ਹੋਣ ਵਾਲੀ ਹੈ। ਸੋ ਇਸ ਕਰਕੇ ਡੱਲੇਵਾਲ ਸਾਹਿਬ ਨੇ ਜੇ ਮਰਨ ਵਰਤ ਆਪਣਾ ਰੱਖਿਆ ਸੀਗਾ ਅਤੇ ਉਹਨੂੰ ਮਤਲਬ ਇਸ ਤਰ੍ਹਾਂ ਰਾਤੋਂ ਰਾਤ ਅਰੈਸਟ ਕਰਨਾ, ਚੱਕ ਲੈਣਾ, ਜਾ ਕੇ ਹੋਸਪਿਟਲ 'ਚ ਐਡਮਿਟ ਕਰਾ ਦਿਓ। ਹੋਸਪਿਟਲ 'ਚ ਐਡਮਿਟ ਕਰਾਉਣ ਵਾਲੇ ਤਾਂ ਉਹਨਾਂ ਦੇ ਆਪਣੇ ਸਾਥੀ ਬਥੇਰੇ ਹੋਣੇ, ਜੇ ਉਹਨਾਂ ਨੂੰ ਸਮੱਸਿਆ ਹੁੰਦੀ ਤਾਂ ਉਹ ਚੱਕ ਕੇ ਉਹ ਵੀ ਕਰਾ ਦਿੰਦਾ। ਪੁਲਿਸ ਨੇ ਤਾਂ ਫਿਰ ਪਹਿਰਾ ਲਾ ਲਿਆ ਨਾ, ਫਿਰ ਜਿਹੜਾ ਮਿਲਣ ਜਾਊਗਾ ਉਹ ਵੀ ਪੁਲਿਸ ਨੂੰ ਪੁੱਛ ਕੇ ਮਿਲੂਗਾ, ਉੱਥੋਂ ਜੇ ਨਿਕਲਣਗੇ ਉਹ ਵੀ ਪੁਲਿਸ ਨੂੰ ਪੁੱਛ ਕੇ ਨਿਕਲੋਗੇ। ਇਸ ਕਰਕੇ ਉਹ ਤਾਂ ਤੁਹਾਡੇ ਉਹ ਹੋ ਗਏ ਨਾ ਅਧੀਨਗੀ 'ਚ। ਹੁਣ ਰੌਲਾ ਹੈਗਾ ਵੀ ਜਿਹੜਾ ਬੰਦਾ ਮਰਨ ਵਰਤ 'ਤੇ ਬੈਠਣ ਜਾ ਰਿਹਾ ਸੀ ਅਤੇ ਹੈ ਨਾ, ਉਹ ਉਹਦੇ ਉੱਤੇ ਮੁਕੱਦਮਾ ਕੀ ਦਾਇਰ ਕਰਨਾ, ਕਾਹਦਾ ਕਰੋਗੇ? ਇਹੀ ਕਰੋਗਾ ਵੀ ਡਿਸਟਰਬ ਹੋਣ, ਡਿਸਟਰਬੈਂਸ ਹੋਣੀ ਸੀ ਜੀ, ਹਾਲਾਤ ਖਰਾਬ ਹੁੰਦੇ, ਲਾਅ ਐਂਡ ਆਰਡਰ the situation ਹੁੰਦੀ। ਅਤੇ ਸਡਨਲੀ ਇਹ ਪੰਜਾਬ ਸਰਕਾਰ ਵੱਲੋਂ ਹੀ ਕੀਤਾ ਗਿਆ, ਕਿਉਂਕਿ ਕੇਂਦਰ ਦਾ ਤਾਂ ਕੋਈ ਲੈਣ ਦੇਣ ਹੈ ਨਹੀਂ ਲਾਅ ਐਂਡ ਆਰਡਰ 'ਚ ਪੰਜਾਬ ਦੀ 'ਚ, ਅਤੇ ਪੰਜਾਬ ਦੇ ਜੂਹ ਦੇ ਅੰਦਰ ਹੀ ਤਾਂ ਮਰਨ ਵਰਤ ਉਹਨੇ ਰੱਖਣਾ ਸੀਗਾ, ਹੈ ਨਾ, ਉਹ ਕਿਹੜਾ ਹਰਿਆਣਾ 'ਚ ਜਾ ਕੇ ਤਾਂ ਰੱਖਣਾ ਨਹੀਂ ਸੀ। ਲੇਕਿਨ ਐਸ ਕੇ ਐਮ ਨੇ ਜਿਹੜਾ ਅੱਜ ਕੀਤਾ, ਆਪਣਾ ਪ੍ਰੋਟੈਸਟ ਜ਼ਾਹਰ ਕੀਤਾ, ਆਪਣੇ ਖਦਸ਼ੇ ਕੀਤੇ, ਉਹ ਲਗਾਤਾਰ ਉਹ ਵੀ ਕੋਈ ਨਾ ਕੋਈ ਗਤੀਵਿਧੀ ਕਰਦੇ ਰਹਿੰਦੇ ਆ। ਪਹਿਲਾਂ ਰੈਲੀਆਂ ਵੀ ਹੋਲੀਆਂ ਕੀਤੀਆਂ ਉਹਨਾਂ ਨੇ ਦਿੱਲੀ 'ਚ, ਹਾਂਜੀ, ਫਿਰ ਫਿਰ ਡੀ ਸੀ ਦੇ ਦਫ਼ਤਰਾਂ 'ਚ ਪਹਿਲਾਂ ਵੀ ਕਈ ਸੰਘਰਸ਼ ਹੋਲੇ, ਇਹ ਸੰਘਰਸ਼ ਵੀ ਚੱਲ ਰਿਹਾ। ਲੇਕਿਨ ਕਿਸਾਨਾਂ ਨਾਲ ਜਾਂ ਖੇਤ ਮਜ਼ਦੂਰਾਂ ਨਾਲ ਮਸਲਾ ਹੱਲ ਕਰਨ ਲਈ ਕੋਈ ਸੁਹਿਰਦ ਪੰਜਾਬ ਸਰਕਾਰ ਵੱਲੋਂ ਵੀ ਨਹੀਂ ਹੋ ਰਹੀ, ਤੇ ਜਿਹੜੀ ਮੇਨ ਜ਼ਿੰਮੇਵਾਰੀ ਬਣਦੀ ਹੈ ਨਾ, ਉਹ ਬਣਦੀ ਹੈ ਕੇਂਦਰ ਸਰਕਾਰ ਦੀ, ਉਹਦੇ ਵੱਲੋਂ ਕੋਈ ਗੱਲ ਨਹੀਂ ਕੀਤੀ ਜਾ ਰਹੀ। ਐਮ ਐਸ ਪੀ ਦਾ ਮਸਲਾ ਉਹ ਕੇਂਦਰ ਸਰਕਾਰ ਦਾ, ਡੀ ਏ ਪੀ ਦਾ ਮਸਲਾ ਉਹ ਕੇਂਦਰ ਸਰਕਾਰ ਦਾ, ਜ਼ਮੀਨਾਂ ਅਕਵਾਇਰ ਕਰਨ ਦਾ ਮਸਲਾ ਉਹ ਕੇਂਦਰ ਸਰਕਾਰ ਦਾ, ਜਿਹੜੀ ਐਕਸਪੋਰਟ ਹੋਣਾ ਉਹ ਕੇਂਦਰ ਸਰਕਾਰ ਕੋਲ, ਜੇ ਕੋਈ ਇੰਪੋਰਟ ਹੋਣਾ ਉਹ ਵੀ ਕੇਂਦਰ ਸਰਕਾਰ ਕੋਲ, ਸਬਸਿਡੀ ਦੇਣੀ ਹੈ ਜਿਹੜੀ ਵੱਡੇ ਪੱਧਰ 'ਤੇ, ਚਾਹੇ ਉਹ ਫਰਟੀਲਾਈਜ਼ਰ 'ਤੇ ਹੋਵੇ ਚਾਹੇ ਉਹ ਹੋਰ ਹੋਵੇ, ਉਹ ਵੀ ਕੇਂਦਰ ਸਰਕਾਰ ਕੋਲ। ਜਿਹੜਾ ਖਰੀਦਣੀ ਹੈ, ਖਰੀਦ ਕੇ ਮੇਨ ਕਿੱਥੇ ਲੈ ਕੇ ਜਾਣੀ ਹੈ, ਐਫ ਸੀ ਰਾਹੀਂ, ਐਫ ਸੀ ਆਈ ਰਾਹੀਂ, ਉਹ ਵੀ ਕੇਂਦਰ ਸਰਕਾਰ ਕੋਲ। ਅਤੇ ਸਾਰਾ ਕੁਝ ਤਾਂ ਕੇਂਦਰ ਸਰਕਾਰ ਕੋਲ ਪਿਆ। ਬਿਜਲੀ ਦਾ ਬਿੱਲ ਤੁਸੀਂ ਪਾਸ ਕਰਨ ਨੂੰ ਫਿਰਦੇ ਹੋ ਸਾਰੀਆਂ ਸਟੇਟਾਂ 'ਤੇ ਇੱਕ, ਉਹ ਵੀ ਕੇਂਦਰ ਸਰਕਾਰ। ਜੇ ਕਰਜ਼ਾ ਮਾਫੀ ਕਰਨੀ ਹੈ ਬੈਂਕਾਂ ਦੀ ਵੱਡੇ ਪੱਧਰ 'ਤੇ ਕਿਸਾਨੀ ਦੀ, ਉਹ ਵੀ ਕੇਂਦਰ ਸਰਕਾਰ। ਸੋ ਕੇਂਦਰ ਸਰਕਾਰ ਤਾਂ ਗੱਲ ਕਰ ਹੀ ਨਹੀਂ ਰਹੀ, ਉਹ ਤਾਂ ਕਹਿ ਰਹੀ ਹੈ ਜੀ ਹਾਂ ਜੀ ਬਸ ਅਸੀਂ ਤਾਂ ਕਰਤਾ ਜੀ ਬੜਾ ਕੁਛ ਕਿਸਾਨਾਂ ਲਈ, ਜਦੋਂ ਕਿ ਹੋਇਆ ਨਹੀਂ। ਸੋ ਇਸ ਕਰਕੇ ਇਹ ਬੜਾ ਸੀਰੀਅਸ ਮਸਲਾ ਵੀ ਤੁਸੀਂ ਅਗਲੇ ਨੂੰ ਪ੍ਰੋਟੈਸਟ ਵੀ ਨਹੀਂ ਕਰਨ ਦਿੰਦੇ, ਤੁਸੀਂ ਅਗਲੇ ਨੂੰ ਦਿੱਲੀ ਵੀ ਨਹੀਂ ਜਾਣ ਦਿੰਦੇ, ਤੁਸੀਂ ਮਰਨ ਵਰਤ ਵੀ ਬੈਠਣ ਨਹੀਂ ਦਿੰਦੇ, ਫਿਰ ਤੁਸੀਂ ਜੇ ਅਗਲਾ ਡੀ ਸੀ ਦਫ਼ਤਰ ਕਰਦਾ ਉੱਥੇ ਵੀ ਨਹੀਂ ਢੰਗ ਨਾਲ ਕਰਨ ਦਿੰਦੇ, ਅਤੇ ਉਹ ਫਿਰ ਤੁਸੀਂ ਪੰਜਾਬ ਸਰਕਾਰ 'ਤੇ ਇਲਜ਼ਾਮ ਲਾ ਦਿਓ, ਹੈ ਨਾ, ਅੱਗੇ ਜਾ ਕੇ ਹਰਿਆਣੇ 'ਚ ਰੋਕ ਦਿਓ, ਬਾਕੀ ਥਾਵਾਂ 'ਤੇ ਰੋਕ ਦਿਓ, ਅਤੇ ਲੋਕ ਕਰਨ ਕੀ? ਇਹੀ ਮਸਲਾ ਬੇਰੁਜ਼ਗਾਰੀ ਦਾ ਜਿਵੇਂ ਯੂਪੀ 'ਚ ਪੈ ਰਿਹਾ ਰੌਲਾ, ਹੈ ਨਾ ਜੀ, ਦਸ ਹਜ਼ਾਰ ਤੋਂ ਵੱਧ student Allahabad U P service commission, public service commission ਦੇ ਉੱਥੇ ਖੜ੍ਹਾ, ਉਹਨਾਂ ਨਾਲ ਕਿੰਨਾ ਕੁਛ ਹੋਇਆ, ਰਾਤਾਂ ਨੂੰ ਧਰਨੇ ਹੋਏ। ਇੱਥੇ ਰੋਜ਼ ਬੇਰੁਜ਼ਗਾਰੀ ਦੇ ਮ- ਜਿਹੜੇ ਮਸਲੇ ਆ, ਧਰਨੇ ਮੁਜ਼ਾਹਰੇ ਹੋ ਰਹੇ ਆ। ਸੋ ਇਸ ਕਰਕੇ ਆਮ ਲੋਕਾਂ ਦੀ ਜਿਹੜੀ ਹਲਾ- ਹਾਲਤ ਹੈ ਉਹ ਕਾਫੀ ਬੁਰੀ ਹੈ। ਅਤੇ ਕੇਂਦਰ ਜਿਹੜਾ ਜੇ ਤਾਂ ਵੋਟਾਂ ਲੈਣੀਆਂ ਮਹਾਰਾਸ਼ਟਰ ਦੀਆਂ, ਫਿਰ ਤਾਂ ਕਹਿੰਦੇ ਤਿੰਨ ਲੱਖ ਕਰਜ਼ਾ ਮਾਫ ਕਰ ਦਾਂਗੇ ਕਿਸਾਨਾਂ ਦਾ, ਫਿਰ ਤੁਸੀਂ ਸੈਂਟਰ ਲੈਵਲ 'ਤੇ ਕਰ ਲਓ ਪਾਸ, ਤਿੰਨ ਲੱਖ ਦਾ ਕਰ ਦਿਓ। ਦੋ ਹਜ਼ਾਰ ਅੱਠ 'ਚ ਕਰਿਆ ਸੀਗਾ, ਸੱਤਰ ਹਜ਼ਾਰ ਕਰੋੜ ਮਾਫ ਹੋਇਆ, ਪੰਜਾਬ ਦਾ ਇੱਕ ਹਜ਼ਾਰ ਕਰੋੜ ਮਾਫ ਹੋਇਆ ਸੀਗਾ। ਹੁਣ ਤੁਸੀਂ ਕਰ ਦਿਓ ਕਿੰਨਾ ਕਰਜ਼ਾ, ਪਾਲਿਸੀ ਬਣਾ ਲਓ ਨਾ। ਉੱਥੇ ਜਾ ਕੇ ਤਾਂ ਹੈ ਨਾ ਪੀ ਐਮ ਸਾਹਿਬ ਵੀ ਅਤੇ ਉਹ ਵੀ ਜਿਹੜੇ ਪ੍ਰਾਈਮ ਚੀਫ ਮਿਨਿਸਟਰ ਆ, ਬਾਕੀ ਸਾਰੇ ਉਹ ਕਹਿੰਦੇ ਜੀ ਕਰੋ ਜੀ ਕਿਸਾਨਾਂ ਦਾ ਕਰਜ਼ਾ ਮਾਫ। ਫਿਰ ਇਹ ਸਨਮਾਨ ਨਿਧੀ ਯੋਜਨਾ ਜਿਹੜੀ ਛੇ ਹਜ਼ਾਰ ਆ, ਕਹਿੰਦਾ ਛੇ ਹਜ਼ਾਰ ਮਹਾਰਾਸ਼ਟਰ ਪਾ ਦਿਓ, ਇਹਨਾਂ ਨੂੰ ਹੁਣ ਬਾਰਾਂ ਹਜ਼ਾਰ ਦੇ ਦਿਓ। ਉਹ ਵੋਟ ਲੈਣੀ, ਉਹ ਵੋਟ ਮਿਲ ਗਈ ਹੈ ਨਾ। ਇਹ ਕੁਛ ਹਰਿਆਣੇ 'ਚ ਵੀ ਚਲਾਇਆ ਗਿਆ ਪਹਿਲਾਂ, ਉਹ ਤਾਂ ਠੀਕ ਹੈ, ਉਹ ਵੋਟਾਂ ਦੇ ਰੂਪ 'ਚ ਹੈ। ਤੁਸੀਂ ਨੀਤੀ ਦੇ ਰੂਪ 'ਚ ਫੈਸਲਾ ਕਰੋ ਨਾ, ਨੀਤੀ ਦੇ ਰੂਪ 'ਚ ਕਹੋ ਜੇ ਤੁਹਾਡੀ ਸਰਕਾਰ ਮਹਾਰਾਸ਼ਟਰ ਦੇ ਵਿੱਚ ਕਰਦੀ ਹੈ ਜਾਂ ਹਰਿਆਣੇ 'ਚ ਕੁਛ ਕਰਦੀ ਹੈ, ਜੇ ਔਰਤਾਂ ਨੂੰ ਲੋੜ ਤੁਸੀਂ ਦੇਖਦੇ ਹੋ ਵੀ ਹਾਂ ਜੀ ਇਹਨਾਂ ਨੂੰ ਪੈਸੇ ਦੇ ਸ- ਦੇਣੇ ਚਾਹੀਦੇ ਆ, ਤੁਸੀਂ ਮੰਨਦੇ ਹੋ ਨਾ ਵੀ ਦੇਣੇ ਚਾਹੀਦੇ ਆ, ਉੱਥੇ ਤੁਸੀਂ ਅਨਾਉਂਸਮੈਂਟ ਕਰਦੇ ਹੋ, ਅਤੇ ਇੱਥੇ ਤੁਸੀਂ ਕਹਿੰਦੇ ਹੋ ਵੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਫਿਰ ਸਾਰਿਆਂ ਦਾ ਕਰੋ। ਸਾਰੇ ਇੰਡੀਆ ਦੇ ਵਿੱਚ ਫਿਰ ਤੁਸੀਂ ਕਹੋ ਨਾ one decision for all India, ਹੈ ਨਾ ਜੀ, ਮਤਲਬ one payment for for one India one payment ਕਰ ਦਿਓ ਫਿਰ ਸਾਰੀਆਂ ਔਰਤਾਂ ਲਈ ਇੰਡੀਆ 'ਚ, ਕਿਉਂ ਨਹੀਂ ਹੋ ਸਕਦਾ? ਫਿਰ ਕਰੋ ਨਾ, ਉਹ ਤਾਂ ਨਹੀਂ ਹੈ। ਸੋ ਇਸ ਲਈ ਉਹ ਵੋਟਾਂ ਲੈਣ ਲਈ ਤਾਂ ਕਿਸਾਨੀ ਕਰਜ਼ਾ ਮਾਫ ਹੋ ਸਕਦਾ, ਔਰਤਾਂ ਨੂੰ ਪੈਸੇ ਦਿੱਤੇ ਜਾ ਸਕਦੇ ਆ, ਹੋਰ ਕਈ ਕੁਛ ਹੋ ਸਕਦਾ, ਸਿਲੰਡਰ ਦੀ ਕੀਮਤ ਵੀ ਇਲੈਕਸ਼ਨਾਂ ਵੇਲੇ ਘਟਾਈ ਜਾ ਸਕਦੀ ਹੈ, ਉਦੋਂ ਵੀ ਕਹਿ ਸਕਦੇ ਵੀ ਸਿਲੰਡਰ ਤੁਹਾਨੂੰ ਪੰਜ ਸੌ ਰੁਪਈਏ ਦੇ ਤਿੰਨ ਦੇ ਦਿਆਂਗੇ। ਉਹ ਤੁਸੀਂ ਨਹੀਂ ਕਰਨਾ ਫੈਸਲਾ, ਉਹ ਫੈਸਲਾ ਕਰੋ ਨਾ। ਇਹਦਾ ਮਤਲਬ ਲੋਕ ਜਦੋਂ ਵੋਟਾਂ ਨੇ, ਇਸੇ ਲਈ ਜਿਹੜੀ one election one nation one election ਹੈ ਨਾ, ਇਹਦਾ ਮਤਲਬ ਜਦੋਂ ਉਹ ਹੋ ਗਈ ਫਿਰ ਤਾਂ ਕਿਸੇ ਨੇ ਸੁਣਨੀ ਹੋਣੀ ਕਿਸੇ ਦੀ, ਫਿਰ ਤਾਂ ਉਹ ਕਹਿੰਦਾ ਹੋ ਗਈ ਬਸ, ਹੁਣ ਆਪਾਂ ਕੀ ਲੈਣਾ। ਇਹ ਤਾਂ ਵਾਰ-ਵਾਰ ਜੇ ਇਲੈਕਸ਼ਨ ਹੁੰਦੀ ਹੈ ਤਾਂ ਸੁਣਨਾ ਪੈਂਦਾ। ਆਪਾਂ ਤਾਂ ਕਹਿੰਦੇ ਹਾਂ ਵੀ ਭਾਈ ਸਾਹਿਬ ਜੇ ਤੁਸੀਂ, ਮੈਂ ਨਹੀਂ ਕਹਿੰਦਾ ਵੀ ਪੰਜ ਸਾਲ ਤੋਂ ਪਹਿਲਾਂ ਕਰਾਓ, ਪਰ ਜੇ ਤੁਸੀਂ ਇਲੈਕਸ਼ਨਾਂ ਵੇਲੇ ਹੀ ਕੁਛ ਕਰਨਾ ਫਿਰ ਤਾਂ ਤਿੰਨ ਸਾਲ ਬਾਅਦ ਹੀ ਹੋ ਜਾਣੀ ਚਾਹੀਦੀ ਇਲੈਕਸ਼ਨ, ਪੰਜ ਸਾਲ ਬਾਅਦ ਵੀ ਕਿਉਂ ਹੁੰਦੀ ਹੈ? ਕਿਉਂਕਿ ਕਰਨੀ ਇਲੈਕਸ਼ਨਾਂ ਵੇਲੇ, ਇਲੈਕਸ਼ਨਾਂ ਲੈ ਦੀਆਂ ਵੋਟਾਂ ਲੈਣ ਲਈ ਕਰਨਾ, ਹੋਰ ਤਾਂ ਕਰਨਾ ਨਹੀਂ ਤੁਸੀਂ। ਸੋ ਇਸ ਕਰਕੇ ਬੜਾ ਗੰਭੀਰ ਹੈ ਕਿ ਲੋਕਾਂ ਦੇ ਜਿਹੜੇ ਮੁੱਦੇ ਹੈ, ਚਾਹੇ ਉਹ ਗਰੀਬ ਗਰੀਬ ਲੋਕਾਂ ਦੇ ਹੈ, ਔਰਤਾਂ ਦੇ ਹੈ, ਸਿੱਖਿਆ ਦੇ ਹੈ, ਸਿਹਤ ਦੇ ਹੈ, ਪੀਣ ਵਾਲੇ ਪਾਣੀ ਦੇ ਹੈ, ਕਿਸਾਨਾਂ ਦੇ ਹੈ, ਖੇਤ ਮਜ਼ਦੂਰਾਂ ਦੇ ਹੈ, ਵਿਦਿਆਰਥੀਆਂ ਦੇ ਹੈ, ਇਹਨਾਂ ਸਾਰਿਆਂ ਦੇ ਉਹ ਮੁੱਦਿਆਂ ਦੇ ਉੱਤੇ ਸੀਰੀਅਸ ਕੰਮ ਨਹੀਂ ਹੋ ਰਿਹਾ, ਸੀਰੀਅਸ ਥਾਟ ਨਹੀਂ ਚੱਲ ਰਹੀ, ਅਤੇ ਉਹ ਜਦੋਂ ਫਿਰ ਲੋੜ ਪੈਂਦੀ ਹੈ ਫਿਰ ਉਹਦੇ ਲਈ ਚੱਲਦਾ ਸੀ। ਇਸ ਲਈ ਕਿਸਾਨੀ ਮਸਲੇ ਬੜੇ ਗੰਭੀਰ ਹੈ, ਕਿਸਾਨੀ ਸੰਕਟ ਬੜਾ ਗੰਭੀਰ ਹੈ, ਅਤੇ ਇਸ ਨੂੰ ਟਾਲਣ ਲਈ ਤੁਸੀਂ ਹੁਣ ਜੇ ਪ੍ਰੋਟੈਸਟ ਵੀ ਨਹੀਂ ਕਰ ਦੇਣਾ ਫਿਰ ਕੀ ਰਸਤਾ ਰਹਿ ਜਾਂਦਾ ਹੈ ਨਾ? ਜੇ ਸੰਘਰਸ਼ ਵੀ ਨਹੀਂ ਕਰ ਸਕਦਾ ਕਿਸਾਨ ਜਥੇਬੰਦੀਆਂ, ਜੇ ਪ੍ਰੋਟੈਸਟ ਵੀ ਨਹੀਂ ਕਰ ਸਕਦੀਆਂ, ਫਿਰ ਉਹਦੇ ਤੋਂ ਕੀ ਰਹਿ ਜਾਂਦਾ? ਸੋ ਘੱਟੋ ਘੱਟ ਅਗਲੇ ਨੂੰ ਆਪਣੀ ਗੱਲ, ਆਪਣਾ ਮੁੱਦਾ ਆਪਣੇ ਹੱਕਾਂ ਲਈ ਉਠਾਉਣ ਦਾ ਇਜਾਜ਼ਤ ਤਾਂ ਹੋਣੀ ਚਾਹੀਦੀ ਹੈ। ਇਹ ਗੱਲ ਮਤਲਬ ਜਿਹੜੀ ਹੈ ਇਸ ਡੈਮੋਕ੍ਰੇਸੀ ਦੇ ਵਿੱਚ ਅਤੇ ਕੌਂਸਟੀਟਿਊਸ਼ਨ 'ਤੇ ਰਹਿੰਦੇ ਹਾਂ, ਕਿਸੇ ਡੈਮੋਕ੍ਰੇਸੀ ਨੂੰ, ਡੈਮੋਕ੍ਰੇਸੀ ਇਹੀ ਨਹੀਂ ਹੁੰਦਾ ਵੋਟਾਂ ਪੈਣਾ, ਡੈਮੋਕ੍ਰੇਸੀ ਇਹ ਵੀ ਹੁੰਦਾ ਵੀ ਲੋਕਾਂ ਦੀਆਂ ਆਸਾਂ ਉਮੀਦਾਂ ਪੂਰੀਆਂ ਹੋਣਾ, ਉਹਨਾਂ ਦੇ ਉੱਤੇ ਖਰੇ ਉਤਰਨਾ, ਤਾਂ ਹੀ ਡੈਮੋਕ੍ਰੇਸੀ ਹੁੰਦੀ ਹੈ। ਅਦਰਵਾਈਜ਼ ਤਾਂ ਜੇ ਵੋਟਾਂ ਹੀ ਪੈਣੀਆਂ ਅਤੇ ਉਹ ਕਰਨਾ ਆਪਣੀ ਮਰਜ਼ੀ ਆ, ਉਹ ਡੈਮੋਕ੍ਰੇਸੀ ਨਹੀਂ ਹੁੰਦੀ। ਲੋਕਾਂ ਨੂੰ ਆਪਣੇ ਫੈਸਲੇ ਸ਼ਾਮਲ ਕਰੋ, ਸ਼ਾਮਲ ਹੋਣਾ ਚਾਹੀਦਾ। ਅਤੇ ਪ੍ਰੋਟੈਸਟ, ਸਿਵਲ ਸੁਸਾਇਟੀ, ਸੰਘਰਸ਼ ਵੀ ਡੈਮੋਕ੍ਰੇਸੀ ਦਾ ਹੀ ਹਿੱਸਾ ਨੇ। ਡੈਮੋਕ੍ਰੇਟਿਕ ਰਾਈਟ ਅਸੀਂ ਤਾਂ ਹੀ ਕਹਿੰਦੇ ਵੀ ਸਾਨੂੰ ਭਾਈ ਡੈਮੋਕ੍ਰੇਟਿਕ ਰਾਈਟ ਹੈ, ਉਹਦੇ 'ਚ ਹਿਊਮਨ ਰਾਈਟ ਵੀ ਆਉਂਦੇ ਆ, ਉਹਦੇ ਸਾਰਾ ਕੁਛ ਆਉਂਦਾ। ਸੋ ਇਸ ਲਈ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਹੁਣ ਛੱਬੀ ਨਵੰਬਰ ਇੱਕ ਦਿਨ ਹੈਗਾ, ਜਦੋਂ ਪਹੁੰਚੇ ਸੀ ਦਿੱਲੀ, ਉਹ ਵਾਰ-ਵਾਰ ਮਨਾਇਆ ਜਾਂਦਾ। ਇਸ ਕਰਕੇ ਮਨਾਇਆ ਜਾਂਦਾ ਕਿ ਯਾਦ ਕਰਾਇਆ ਜਾਂਦਾ ਹਾਲੇ ਮੰਗਾਂ ਉੱਥੇ ਹੀ ਪਈਆਂ, ਉਹ ਮੰਗਾਂ ਪੂਰੀਆਂ ਕਰੋ।
ਜੀ ਬਿਲਕੁਲ ਬਿਲਕੁਲ ਸਰ। ਸੋ ਬਾਕੀ ਮਾਮਲਾ ਜਿਹੜਾ ਕਿਸਾਨੀ ਦਾ ਹੈਗਾ, ਕਿਉਂਕਿ ਅੰਦੋਲਨ ਵੀ ਹੋ ਰਹੇ ਨੇ ਸਰ, ਦੂਜੇ ਪਾਸੇ ਕਿਸਾਨ ਸੁਸਾਈਡ ਵੀ ਕਰ ਰਹੇ ਨੇ। ਤੁਸੀਂ ਕਰਜ਼ੇ ਦਾ ਜ਼ਿਕਰ ਕੀਤਾ ਹੋਵੇ, ਇੱਕ ਵੱਡੀ ਸਮੱਸਿਆ ਹੈਗੀ ਹੈ। ਇਸ ਤਰ੍ਹਾਂ ਹੋਰ ਬੜੀਆਂ ਦਰਪੇਸ਼ ਚੁਣੌਤੀਆਂ ਨੇ। ਲਗਾਤਾਰ ਕਿਸਾਨ ਕਹਿ ਰਹੇ ਨੇ ਕਿ ਖੇਤੀ ਇੱਕ ਘਾਟੇ ਦਾ ਸੌਦਾ, ਪਰ ਕਿਸਾਨ ਅੱਗੋਂ ਸਟਰਗਲ ਕਰ ਰਹੇ ਨੇ। ਲੜਾਈ ਐਮ ਐਸ ਪੀ ਦੀ ਹੈ।
ਸੋ ਸਰ, ਤੁਸੀਂ ਨਾਲ ਜੁੜੇ, ਸਾਰਾ ਮਾਮਲਾ ਐਕਸਪਲੇਨ ਕੀਤਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, thank you.
ਸ਼ੁਕਰੀਆ ਜੀ, ਧੰਨਵਾਦ।
ਜੀ ਦੋਸਤੋ, ਮੇਰੇ ਨਾਲ ਅੱਜ ਜਿਹੜਾ ਪੂਰਾ ਘਟਨਾਕ੍ਰਮ ਵਾਪਰਿਆ ਇਹਦੇ ਤੇ ਗੱਲਬਾਤ ਕਰਨ ਦੇ ਲਈ ਆਰਥਿਕ ਮਾਹਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਸਾਹਿਬ ਜੁੜੇ ਹੋਏ ਸੀ। ਡੱਲੇਵਾਲ ਸਾਹਿਬ ਹੋਰਾਂ ਨੂੰ ਡੀਐਮਸੀ ਐਡਮਿਟ ਕਰਾਇਆ ਗਿਆ, ਕਿਹਾ ਗਿਆ ਪ੍ਰਸ਼ਾਸਨ ਵੱਲੋਂ ਕਿ ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਜਾ ਰਿਹਾ। ਦੂਜੇ ਪਾਸੇ ਅਗਲੇ ਜਿਹੜੇ ਕਿਸਾਨ ਆਗੂ ਨੇ ਉਹ ਮਰਨ ਵਰਤ ਤੇ ਬੈਠ ਗਏ ਨੇ। ਜੋ ਵੀ ਲੇਟੈਸਟ ਅਪਡੇਟ ਹੋਊਗੀ ਮੈਂ ਲਗਾਤਾਰ ਤੁਹਾਡੇ ਨਾਲ ਉਹ ਸਾਂਝੀ ਕਰਦਾ ਰਹੂੰਗਾ। ਤੁਸੀਂ ਆਪਣੀ ਫੀਡਬੈਕ, ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। Thank you.